ਸਾਡੇ ਕੋਲ ਲੋਕੀ 5-5, 10 ਕਿਲੋ ਆਮ ਹੀ ਭਾਰ ਘਟਾ ਚੁੱਕੇ ਹੈਗੇ ਆ। ਸਾਡੇ ਜਿਹੜੇ ਪ੍ਰੋਡਕਟ ਇੰਨੇ ਕੁ ਯੂਨੀਕ ਹੈਗੇ, ਇਹਦੇ ਵਿੱਚ ਤੁਹਾਡੀ ਜਿਹੜੀ ਬਾਡੀ ਦੇ ਵਿੱਚ ਐਕਸਟਰਾ ਸਟੋਰ ਹੋਈ ਫੈਟ ਹੈਗੀ ਆ, ਉਹ ਬਾਡੀ ਦੀ ਐਨਰਜੀ 'ਚ ਕਨਵਰਟ ਹੋ ਜਾਂਦੀ। ਲੀਵਰ ਦੀ ਪ੍ਰੋਬਲਮ ਵੀ ਠੀਕ ਹੋ ਜਾਂਦੀ ਹੈਗੀ, ਲੀਵਰ ਡੀਟੌਕਸ ਹੋ ਜਾਂਦਾ ਹੈਗਾ। ਤੁਸੀਂ ਖਾਂਦੇ ਤੁਹਾਨੂੰ ਹਜਮ ਹੋਣਾ ਸ਼ੁਰੂ ਹੋ ਜਾਊਗਾ, ਤੁਹਾਨੂੰ ਗੈਸ ਨਹੀਂ ਹੋਊਗੀ, ਕਬਜ਼ ਨਹੀਂ ਹੋਊਗੀ ਤੇ ਤੁਸੀਂ ਫਿਟ ਰਹੋਗੇ। ਕਿਸੇ ਦਾ ਪੇਟ ਖਰਾਬ, ਪੇਟ ਵੀ ਠੀਕ ਕਰ ਦਈਦਾ ਹੈਗਾ। 25 ਤੋਂ 26 ਸਾਲ ਹੋ ਗਏ ਸਾਨੂੰ ਕੰਮ ਕਰਦੇ, ਅੱਜ ਤੱਕ ਕੋਈ ਵੀ ਇਦਾਂ ਦਾ ਸਾਨੂੰ ਪੇਸ਼ੈਂਟ ਨਹੀਂ ਮਿਲਿਆ ਜਿਹੜਾ ਕਹੇ ਮੈਨੂੰ ਤੁਹਾਡੀ ਮੈਡੀਸਨ ਨਾਲ ਸਾਈਡ ਇਫੈਕਟ ਹੋਇਆ।
ਸਾਈਡ ਕਿ ਜਿਹੜੀ ਤੁਹਾਡੀ ਕਿੱਟ ਹੈ, ਇਹ ਜੈਂਟਸ, ਲੇਡੀਜ਼ ਵਾਸਤੇ ਅਲੱਗ-ਅਲੱਗ ਤਰ੍ਹਾਂ ਦਾ ਤੁਸੀਂ ਕਿੱਟ ਤਿਆਰ ਕਰਦੇ ਹੋ ਕਿ ਹਰ ਵਾਸਤੇ ਇੱਕੋ ਹੀ ਮੈਡੀਸਿਨ ਜਾਂ ਇੱਕੋ ਹੀ ਟ੍ਰੀਟਮੈਂਟ ਹੈ?
ਜੇ ਲੇਡੀਜ਼ ਹੈਗੀ ਜੀ, ਉਹਨੂੰ ਕੋਈ ਐਕਸਟਰਨਲ ਪ੍ਰੋਬਲਮ, ਮੰਨ ਲਓ ਸਕਿਨ ਲਟਕੀ ਹੋਈ ਆ, ਉਹਨੂੰ ਅਸੀਂ ਟੰਮੀ ਟੱਕ ਇੱਕ ਲੋਸ਼ਨ ਵੀ ਦਿੰਦੇ ਹੈਗੇ ਆ। ਉਹਨੂੰ ਅਪਲਾਈ ਕਰਨ ਨਾਲ ਸਕਿਨ ਟਾਈਟ ਹੁੰਦੀ ਆ, ਪੇਟ ਘਟਦਾ ਹੈਗਾ ਆ।
ਜੀ, ਤੇ ਬਹੁਤ ਸਾਰੇ ਲੋਕ ਨੇ ਜਿਹੜੇ ਬਹੁਤ ਸਕਿਨੀ ਹੁੰਦੇ ਨੇ, weight gain ਕਰਨਾ ਚਾਹੁੰਦੇ ਨੇ।
ਜੋ ਵੀ ਪ੍ਰੋਡਕਟ ਅਸੀਂ ਦਿੰਦੇ, ਉਹਦੇ ਨਾਲ ਭੁੱਖ ਵੱਧ ਜਾਂਦੀ ਹੈਗੀ। ਭੁੱਖ ਇੰਨੀ ਕੁ ਵੱਧ ਜਾਂਦੀ, ਨੀਤ ਨਹੀਂ ਭਰਦੀ, ਪੇਟ ਭਰ ਜਾਂਦਾ। ਫਿਰ ਉਹ ਚਾਹੇ ਇੱਕ ਚਮਚਾ ਵੀ ਕੋਈ ਚੀਜ਼ ਖਾਂਦੇ ਨਾ, ਉਹਨੂੰ ਲੱਗਦਾ ਆ ਜੇ ਤੁਸੀਂ ਪਤਲੇ ਹੈਗੇ ਤੇ ਅਸੀਂ ਮੋਟੇ ਕਰਾਂਗੇ, ਜੇ ਮੋਟੇ ਹੈਗੇ ਤਾਂ ਅਸੀਂ ਸਲਿਮ ਕਰਾਂਗੇ। ਇਸ ਲਾਲਚ ਨਹੀਂ ਪੈਂਦੇ ਹੈਗੇ ਵੀ ਇਹ ਤੋਂ ਵੱਧ ਤੋਂ ਵੱਧ ਪੈਸੇ ਕਮਾ ਲਈਏ ਹੈਗੇ। ਸਿਹਤ ਵਧੀਆ ਬਣਾਈ ਦੀ ਹੈਗੀ ਆ, ਚਾਹੇ ਸਾਨੂੰ ਪੈਸੇ ਘੱਟ ਵੀ ਬਚ ਜਾਣ। ਤੁਹਾਨੂੰ ਭੁੱਖੇ ਨਹੀਂ ਰਹਿਣ ਦੇਵਾਂਗੇ, ਤੁਹਾਨੂੰ ਕੋਈ ਬਹੁਤਾ ਹਾਰਡ ਐਕਸਰਸਾਈਜ਼ ਵੀ ਕਰਨ ਦੀ ਜ਼ਰੂਰਤ ਨਹੀਂ ਹੈਗੀ, ਫਿਰ ਵੀ ਅਸੀਂ ਭਾਰ ਜਿਹੜਾ ਘਟਾ ਦੇਵਾਂਗੇ।
ਯਾਨੀ ਕਿ weight management ਦੇ ਨਾਲ ਜੋ ਬਾਡੀ ਨੂੰ ਨੀਡ ਨੇ, ਆਪਣੀ ਬਾਡੀ ਨੂੰ, ਉਹ ਸਾਰੀਆਂ ਇੱਕ ਡਾਈਟ ਐਂਡ ਫਿਟ ਦੀ ਜੋ ਕਿੱਟ ਹੈ, ਉਹਦੇ ਨਾਲ ਪੂਰੀ ਹੋ ਜਾਂਦੀ।
ਕਿੰਨਾ ਕੁ ਸਾਨੂੰ ਫਾਈਬਰ ਖਾਣਾ ਚਾਹੀਦਾ ਹੈਗਾ, ਉਹ ਅਸੀਂ ਡਾਈਟ ਪਲਾਨ ਵਿੱਚ ਮੈਂਸ਼ਨ ਕੀਤਾ ਹੋਇਆ। ਕਿੰਨਾ ਪ੍ਰੋਟੀਨ ਖਾਣਾ ਚਾਹੀਦਾ, ਬਹੁਤਿਆਂ ਨੂੰ ਪਤਾ ਹੀ ਨਹੀਂ ਹੈਗਾ ਵੀ ਜਿੰਨੇ ਕਿਲੋ ਭਾਰ ਹੋਵੇ, ਓਨੇ ਗ੍ਰਾਮ ਤੁਹਾਨੂੰ ਪ੍ਰੋਟੀਨ ਲੈਣਾ ਚਾਹੀਦਾ। ਬਿਨਾਂ ਡਾਈਟ ਨੂੰ ਕੰਟਰੋਲ ਕੀਤੇ ਕੋਈ ਵੀ ਪਤਲਾ ਨਹੀਂ ਹੋ ਸਕਦਾ। ਜੇ ਕੋਈ ਇਦਾਂ ਦਾ ਪ੍ਰੋਡਕਟ ਕਹਿੰਦਾ ਆ ਜਾਂ ਦਿੰਦਾ ਹੈਗਾ, ਉਹਦਾ 100% ਸਾਈਡ ਇਫੈਕਟ ਹੋਊਗਾ। ਜੋ ਵੀ ਚਾਹੁੰਦਾ ਹੈਗਾ ਵੀ ਮੈਂ ਆਪਣਾ weight ਘਟਾਉਣਾ, ਪੇਟ ਘਟਾਉਣਾ, ਫਿਟ ਰਹਿਣਾ ਹੈਗਾ, ਤਾਂ ਸਾਡੇ ਨਾਲ ਜਦੋਂ ਮਰਜ਼ੀ ਸੰਪਰਕ ਕਰ ਸਕਦਾ ਆ। ਇੱਥੇ ਬੜੀਆਂ ਬੈਲਟਾਂ ਲਾਈਆਂ ਹੁੰਦੀਆਂ, ਲੱਕ ਨਾਲ ਬੰਨੀਆਂ ਹੁੰਦੀਆਂ ਹੈਗੀਆਂ, ਬੜੇ ਟ੍ਰੀਟਮੈਂਟ ਕਰਾ ਲੈਂਦੇ ਹੈਗੇ। ਚੱਲ ਲੱਕ ਦਰਦ ਕਰੂਗਾ, ਜੇ ਸਰਵਾਈਕਲ ਵਾਲੀ ਜਗ੍ਹਾ ਚ ਹੋਊਗੀ ਤਾਂ ਸਰਵਾਈਕਲ ਦੀ ਪੇਨ ਹੋਏਗੀ। ਸਾਡੀ ਜਿਹੜੀ ਮੈਡੀਸਨ ਹੈਗੀ ਆ, ਅਸੀਂ ਜਿਹੜੀ ਦਿੰਦੇ ਹੈਗੇ ਆ, ਉਹਦੇ ਨਾਲ ਬੈਕ ਪੇਨ ਵੀ ਠੀਕ ਹੁੰਦੀ ਹੈ ਤੇ ਸਰਵਾਈਕਲ ਵੀ ਜਿਹੜਾ ਉਹਦੇ ਨਾਲ ਹੀ ਠੀਕ ਹੋ ਜਾਂਦਾ ਹੈ। ਜੇ ਮੰਨ ਲਓ ਸਪਾਈਨ ਤੁਹਾਡੀ ਵੀਕ ਹੈਗੀ ਆ ਜਾਂ ਵੀਕਨੈਸ ਹੈਗੀ ਆ ਜਾਂ ਪ੍ਰੋਟੀਨ ਚਾਹੀਦਾ ਹੈਗਾ ਜਾਂ ਮੈਡੀਸਨ ਜਿਹੜੀ ਵੀ ਚਾਹੀਦੀ ਹੈਗੀ ਆ, ਜਾਂ ਪਹਿਲੇ ਦਿਨ ਤੋਂ ਹੀ ਫਰਕ ਪੈਣਾ ਸ਼ੁਰੂ ਹੋ ਜਾਂਦਾ ਹੈਗਾ। ਉਹਨੂੰ ਅੱਧੇ ਘੰਟੇ 'ਚ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਵੀ ਮੇਰੀ ਜਿਹੜੀ ਸਰਵਾਈਕਲ ਦੀ ਪੇਨ ਵੀ ਜਾ ਰਹੀ ਆ, ਜੇ ਬੈਕ ਪੇਨ ਆ ਤਾਂ ਬੈਕ ਪੇਨ ਵੀ ਜਾ ਰਹੀ ਆ। ਅਸੀਂ ਬਹੁਤਿਆਂ ਦੀਆਂ ਜਿਹੜੀਆਂ ਬੈਲਟਾਂ ਲਹਾ ਦਿੱਤੀਆਂ ਹੈਗੀਆਂ।
ਨਾ ਬਹੁਤ ਕੇਸਿਸ ਦਿਖ ਰਹੇ ਨੇ ਇੰਪੋਟੈਂਸੀ ਦੇ, ਤੇ ਸਰ ਇਹਦਾ ਕੀ ਕਾਰਨ ਹੈ ਤੇ ਇਸ ਦੇ ਨਾਲ ਕੀ ਅੱਗੋਂ ਇਫੈਕਟ ਪੈਂਦੇ ਨੇ?
ਤਾਂ ਜਿਹੜਾ ਮੋਬਾਈਲ ਹੈਗਾ ਜਦੋਂ ਦਾ ਆ ਗਿਆ, ਕਈਆਂ ਦੀ ਲਾਈਫ ਬਣਾਤੀ ਤੇ ਕਈਆਂ ਦੀ ਖਰਾਬ ਕਰ ਦਿੱਤੀ ਹੈਗੀ ਆ। ਉਹ ਜਦੋਂ ਓਵਰ ਐਕਸਾਈਟਡ ਹੋ ਜਾਂਦੇ ਹੈਗੇ ਆ ਤਾਂ ਉਹਨਾਂ ਵਿੱਚ ਵੀਕਨੈਸ ਹੋਣੀ ਸ਼ੁਰੂ ਹੋ ਜਾਂਦੀ ਹੈਗੀ ਆ, ਉਹ ਬੋਰ ਹੋਣਾ ਸ਼ੁਰੂ ਹੋ ਜਾਂਦੇ। ਮੈਂ ਬਹੁਤਿਆਂ ਦੇ ਰਿਸ਼ਤੇ ਟੁੱਟ ਗਏ ਹੈਗੇ ਆ, ਬ੍ਰੇਕਅਪ ਹੋ ਗਿਆ ਹੈਗਾ। ਕਿਸੇ ਬੰਦਿਆਂ ਨੂੰ ਵੀ ਲੱਗਦਾ, ਮੁੰਡਿਆਂ ਨੂੰ ਲੱਗਦਾ ਹੈਗਾ ਮੇਰੇ 'ਚ ਪ੍ਰੋਬਲਮ ਹੈਗੀ ਆ, ਮੈਂ ਠੀਕ ਹੋਣਾ ਆ, ਤੇ ਉਹਦੇ ਵਾਸਤੇ ਅਸੀਂ ਪ੍ਰੋਪਰ ਆਯੁਰਵੈਦਿਕ ਦਵਾਈਆਂ ਦਿੰਦੇ ਹੈਗੇ ਆ। ਅਸੀਂ ਇਸ ਤਰ੍ਹਾਂ ਦੇ ਚਵਨਪ੍ਰਾਸ਼ ਵੀ ਬਣਾਇਆ ਹੋਇਆ। ਚਵਨਪ੍ਰਾਸ਼ ਦਾ ਇਦਾਂ ਦਾ ਹੈਗਾ, ਹੋਵੇ ਵੀਕਨੈਸ ਹੋਵੇ, ਉਸ ਤੇ ਬਹੁਤ ਜ਼ਿਆਦਾ ਕਾਰਗਰ ਹੈ, ਬਹੁਤ ਜ਼ਿਆਦਾ ਅਸਰ ਕਰਦਾ ਹੈਗਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਵਿਪਨਜੀਤ ਕੌਰ ਤੇ ਅੱਜ ਅਸੀਂ ਗੱਲ ਕਰਦੇ ਹਾਂ ਬਾਡੀ ਵਿੱਚ weight ਦਾ ਵਧਣਾ। ਜਿੱਦਾਂ ਕਿ ਸਾਡਾ ਲਾਈਫ ਸਟਾਈਲ ਹੈ, ਸਭ ਦਾ ਸਕੈਜੂਲ ਇੰਨਾ ਬਿਜ਼ੀ ਹੋ ਚੁੱਕਿਆ ਕਿ ਸਾਡੇ ਕੋਲ ਆਪਣੀ ਸਿਹਤ ਨੂੰ ਧਿਆਨ ਵਿੱਚ ਰੱਖਣ ਦਾ ਟਾਈਮ ਹੀ ਨਹੀਂ ਹੈ, ਤੇ ਇਸ ਦਾ ਨਤੀਜਾ ਕੀ ਨਿਕਲਦਾ ਹੈ? ਸਰੀਰ ਵਿੱਚ ਭਾਰ ਦਾ ਵਧਣਾ। ਤੇ ਸਿਰਫ ਭਾਰ ਹੀ ਵਧਣਾ ਨਹੀਂ, ਅੱਗੋਂ ਹੋਰ ਵੀ ਕਾਫੀ ਸਾਰੀਆਂ ਪ੍ਰੋਬਲਮਸ ਨੇ ਜਿਹੜੇ ਸਾਡੀ ਬਾਡੀ ਨੂੰ ਘੇਰ ਲੈਂਦੀਆਂ ਨੇ। ਤੇ ਅੱਜ ਇਸੇ ਹੀ ਸਿਲਸਿਲੇ ਵਿੱਚ ਗੱਲਬਾਤ ਕਰਨ ਲਈ ਸਾਡੇ ਨਾਲ ਨੇ ਐਮਡੀ ਤੇ ਡਾਈਟੀਸ਼ੀਅਨ ਸਤਵਿੰਦਰ ਸਿੰਘ ਜੀ, ਤੇ ਆਓ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਰ, ਜਿੱਦਾਂ ਕਿ ਮੇਰਾ ਸਟਾਰਟਿੰਗ ਹੀ ਇਹੀ ਸੀ ਕਿ ਆਪਣਾ ਲਾਈਫ ਸਟਾਈਲ ਇਦਾਂ ਹੋ ਗਿਆ, ਚਾਹੇ ਉਹ ਯੰਗਸਟਰ ਲੈ ਲਓ ਜਾਂ ਬੁਢਾਪਾ 'ਚ ਜਾਂ ਜਿਹੜੇ ਲੋਕ ਬਜ਼ੁਰਗ ਨੇ ਉਹ ਲੈ ਲਓ, ਕਿ ਆਪਣਾ ਖਾਣ ਪੀਣ ਇੰਨਾ ਗਲਤ ਹੋ ਚੁੱਕਿਆ ਹੈ ਕਿ ਸਰੀਰ 'ਚ ਕਿਤੇ ਨਾ ਕਿਤੇ ਆਪਣਾ weight ਜਲਦੀ ਹੀ ਵੱਧ ਰਿਹਾ ਹੈ। ਇਸ ਦੇ ਕੀ ਕਾਰਨ ਹੈ ਸਰ, weight ਵੱਧਦਾ ਹੀ ਕਿਉਂ ਹੈ?
ਦੇਖੋ, weight ਵਧਣ ਦੇ ਬਹੁਤ ਸਾਰੇ ਕਾਰਨ ਆ, ਪਰ ਸਭ ਤੋਂ ਵੱਡਾ ਕਾਰਨ ਸਾਡੇ ਖਾਣ ਪੀਣ ਦੀਆਂ ਗਲਤ ਆਦਤਾਂ ਹੈਗੀਆਂ। ਸਾਡੀ ਜਿਹੜੀ ਜੀਭ ਹੈਗੀ ਆ, ਸਵਾਦ ਦੇ ਵਿੱਚ ਪੈ ਜਾਂਦੀ ਹੈਗੀ ਆ ਤੇ ਸਾਨੂੰ ਲਲਚਾ ਜਾਂਦੀ ਹੈਗੀ ਜਦੋਂ ਕੋਈ ਸਾਨੂੰ ਸਾਹਮਣੇ ਕੋਈ ਚੀਜ਼ ਆਉਂਦੀ ਹੈਗੀ ਆ ਨਾ। ਸਿਆਣੇ ਕਹਿੰਦੇ ਵੀ ਕੜਵੀਆਂ ਚੀਜ਼ਾਂ ਸਾਡੇ ਲਈ ਚੰਗੀਆਂ ਹੁੰਦੀਆਂ ਤੇ ਸਵਾਦਲੀਆਂ ਚੀਜ਼ਾਂ ਸਾਡੇ ਲਈ ਨੁਕਸਾਨ ਕਰਦੀਆਂ, ਕਿਉਂਕਿ ਅਸੀਂ ਜ਼ਿਆਦਾ ਖਾਵਾਂਗੇ, ਜ਼ਿਆਦਾ ਖਾਵਾਂਗੇ ਤਾਂ ਪੇਟ ਵੀ ਵਧੂਗਾ, weight ਵੀ ਵਧੂਗਾ। ਅਸੀਂ ਕੀ ਕਰਦੇ ਹੈਗੇ, ਜੇ ਕਿਤੇ ਵਿਆਹ ਵਿੱਚ ਜਾਂਦੇ ਹਾਂ, ਫੰਕਸ਼ਨ ਵਿੱਚ ਜਾਂਦੇ ਹੈਗੇ ਆ, ਤੇ ਅਸੀਂ ਚੀਜ਼ਾਂ ਨੂੰ ਦੇਖ ਲੈਂਦੇ ਹਾਂ ਆਲੇ ਦੁਆਲੇ ਜਿੰਨੀਆਂ ਪਈਆਂ ਵੀ ਇਹਨਾਂ ਨੂੰ ਖਾਣਾ ਆ ਅਸੀਂ, ਤਾਂ ਬਹੁਤ ਖਾਂਦੇ ਹੈਗੇ ਆ, ਪੇਟ ਭਰ ਲੈਂਦੇ ਆ, ਚਾਹੇ ਉਸ ਤੋਂ ਬਾਅਦ ਬਿਮਾਰ ਪੈ ਜਾਈਏ। ਅਸੀਂ ਆਪਣੇ ਪੇਟ ਨੂੰ ਡਸਟਬਿਨ ਨਹੀਂ ਬਣਾਉਣਾ ਹੈਗਾ। ਅਸੀਂ ਦੇਖਿਆ ਵੀ ਲੋਕੀ ਮੀਟ ਵੀ ਖਾਈ ਜਾਂਦੇ ਆ, ਪਨੀਰ ਵੀ ਖਾਈ ਜਾਂਦੇ ਹੈਗੇ ਆ, ਯਾਨੀ ਕਿ ਮਲਟੀ ਪ੍ਰੋਟੀਨ ਵੀ ਖਾਈ ਜਾਂਦੇ ਹੈਗੇ ਆ। ਕਈ ਵਾਰ ਚੀਜ਼ਾਂ ਸਾਡੇ ਲਈ ਸਹੀ ਨਹੀਂ ਹੁੰਦੀਆਂ। ਕਈ ਬੰਦਾ ਚਾਹ ਪੀਂਦਾ, ਉਸ ਤੋਂ ਬਾਅਦ ਕੋਲਡ ਡਰਿੰਕ ਪੀ ਲੈਂਦਾ, ਕੋਈ ਕੋਲਡ ਡਰਿੰਕ ਪੀਂਦਾ ਹੁੰਦਾ, ਉਸ ਤੋਂ ਬਾਅਦ ਕੌਫੀ ਪੀ ਲੈਂਦਾ ਹੈਗਾ। ਜਦੋਂ ਇਸ ਤਰ੍ਹਾਂ ਬੇਢੰਗਾ ਖਾਣਾ, ਉਦੋਂ ਸਾਡਾ ਜਿਹੜਾ ਪੇਟ ਵੱਧਦਾ ਹੈਗਾ। ਜਦੋਂ ਪੇਟ ਵਧਣਾ ਸ਼ੁਰੂ ਹੋ ਗਿਆ, ਇਹਦੇ ਨਾਲ ਹੋਰ ਵੀ ਬਹੁਤ ਕੰਪਲਿਕੇਸ਼ਨਸ ਹੋਣੀਆਂ ਸ਼ੁਰੂ ਹੋ ਜਾਂਦੀਆਂ ਹੈਗੀਆਂ। ਜਦੋਂ ਤੁਹਾਨੂੰ ਕੱਪੜੇ ਹੀ ਤੁਹਾਡੇ ਮਨਪਸੰਦ ਦੇ ਤੁਸੀਂ ਨਹੀਂ ਪਾ ਸਕਦੇ, ਉਹ ਸਭ ਤੋਂ ਵੱਡਾ ਇੱਕ ਇਹਦਾ ਨੁਕਸਾਨ ਹੈਗਾ ਆ। ਜਦੋਂ ਭਾਰ ਵੱਧਦਾ ਹੈਗਾ ਆ, ਭਾਰ ਦੇ ਨਾਲ ਨਾਲ ਜਦੋਂ ਪੇਟ ਵੱਧਦਾ ਹੈਗਾ ਆ, ਫਿਰ ਜਦੋਂ ਪੇਟ ਵੱਧਦਾ ਤਾਂ ਮਨ ਚਾਹੇ ਤੁਸੀਂ ਕੱਪੜੇ ਨਹੀਂ ਪਾ ਸਕਦੇ, ਫਿਰ ਤੁਹਾਨੂੰ ਹੌਲੀ ਹੌਲੀ ਸਾਹ ਚੜ੍ਹਨਾ ਵੀ ਸ਼ੁਰੂ ਹੋ ਜਾਊਗਾ। ਇਸ ਕਰਕੇ ਅਸੀਂ ਕਹਿੰਦੇ ਆ ਵੀ ਜਿਹੜਾ ਸਾਡਾ ਖਾਣ ਪੀਣ ਉਹ ਸਹੀ ਹੋਣਾ ਚਾਹੀਦਾ ਹੈਗਾ। ਜਿਹੜਾ ਖਾਣ ਪੀਣ ਦਾ ਸਾਡਾ ਸਵਾਦ ਹੈਗਾ ਨਾ, ਜੀਭ ਤੋਂ ਲੈ ਕੇ ਸਿਰਫ ਗਲੇ ਤੱਕ ਆ। ਉਸ ਤੋਂ ਬਾਅਦ ਜਦੋਂ ਪੇਟ 'ਚ ਚਲ ਜਾਂਦਾ, ਚਾਹੇ ਸਵਾਦਲੀ ਹੋਵੇ ਚਾਹੇ ਕੜਵੀ ਹੋਵੇ, ਇੱਕੋ ਚੀਜ਼ਾਂ ਹੋ ਜਾਂਦੀਆਂ ਹੈਗੀਆਂ। ਸਾਨੂੰ ਇਹ ਦੇਖਣਾ ਚਾਹੀਦਾ ਵੀ ਅਸੀਂ ਕੀ ਖਾਣਾ ਆ। ਜਦੋਂ ਅਸੀਂ ਹੈਲਦੀ ਫੂਡ ਲੈਣਾ ਸ਼ੁਰੂ ਕਰ ਦੇਵਾਂਗੇ ਤਾਂ ਅਸੀਂ ਫਿਟ ਹਮੇਸ਼ਾ ਲਈ ਰਹਿ ਸਕਦੇ ਹਾਂ।
ਜੀ ਸਰ, ਜਿੱਦਾਂ ਇੱਕ ਤੁਸੀਂ ਕਿਹਾ ਖਾਣ ਪੀਣ, ਕਿ ਸਿਰਫ ਖਾਣ ਪੀਣ ਹੀ ਕਾਰਨ ਹੈ ਸਰੀਰ ਵਿੱਚ ਮੋਟਾਪਾ ਆਉਣ ਦਾ ਕਿ ਹੋਰ ਵੀ ਕਈ ਕਾਰਨ ਨੇ?
ਇਸ ਤੋਂ ਬਾਅਦ ਹੋਰ ਬਹੁਤ ਸਾਰੇ ਕਾਰਨ ਆ, ਜਿੱਦਾਂ ਕਿਸੇ ਦੀ ਫਿਜ਼ੀਕਲੀ ਐਕਟੀਵਿਟੀ ਜਦੋਂ ਘੱਟ ਹੁੰਦੀ ਹੈਗੀ ਆ ਤੇ ਉਹਦੇ ਨਾਲ ਵੀ ਉਹਨਾਂ ਨੂੰ ਮੋਟਾਪਾ ਆਉਂਦਾ ਹੈਗਾ। ਕੋਈ ਜਿੱਦਾਂ ਆਫਿਸ ਵਿੱਚ ਕੰਮ ਕਰਦੇ ਹੈਗੇ ਆ ਤੇ ਉਹਨਾਂ ਕੋਲ ਆਪਣੀ ਬਾਡੀ ਨੂੰ ਟਾਈਮ ਹੀ ਨਹੀਂ ਦੇ ਹੁੰਦਾ। ਫਿਜ਼ੀਕਲੀ ਐਕਟੀਵਿਟੀ ਨਾ ਹੋਣਾ ਵੀ ਇੱਕ ਜਿਹੜਾ ਮੋਟਾਪੇ ਦਾ ਕਾਰਨ ਹੈਗਾ ਆ। ਇਸ ਤੋਂ ਇਲਾਵਾ ਲੇਡੀ ਜਿਸ ਤਰ੍ਹਾਂ ਹੈਗੀਆਂ, ਉਹਨਾਂ ਨੂੰ ਹਾਰਮੋਨਲ ਇੰਬੈਲੈਂਸ ਹੋਵੇ, ਮੈਂਸ ਜਦੋਂ ਘੱਟ ਜਾਂ ਵੱਧ ਆਉਂਦੇ ਹੈਗੇ ਆ ਤੇ ਉਹਨਾਂ ਦਾ ਪੇਟ ਫੁੱਲ ਸਕਦਾ ਹੈਗਾ, ਉਹਨਾਂ ਨੂੰ ਗੁੱਸਾ ਵੀ ਜ਼ਿਆਦਾ ਆਊਗਾ। ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈਗਾ ਮੋਟਾਪੇ ਦਾ। ਅਸੀਂ ਦੇਖਣਾ ਹੈਗਾ ਵੀ ਅਸੀਂ ਫਿਟ ਕਿੱਦਾਂ ਰਹਿਣਾ ਹੈਗਾ। ਜਿਸ ਬੰਦੇ ਨੂੰ ਅਵੇਅਰਨੈਸ ਹੋ ਜਾਏਗੀ ਨਾ, ਉਹ ਫਿਟ ਰਹਿ ਸਕਦਾ। ਲੇਡੀਜ਼ ਨੂੰ ਖਾਸ ਕਰਕੇ ਇਹ ਦੇਖਣਾ ਚਾਹੀਦਾ ਹੈਗਾ ਵੀ ਉਹਨਾਂ ਦਾ ਜਿਹੜਾ ਹਾਰਮੋਨਲ ਇੰਬੈਲੈਂਸ ਉਹਨਾਂ ਨੂੰ ਬਿਲਕੁਲ ਨਾ ਹੋਵੇ। ਉਸ ਤੇ ਜੇ ਉਹ ਕੰਟਰੋਲ ਕਰ ਲੈਣਗੀਆਂ ਤਾਂ ਥੋੜਾ ਜਿਹਾ ਜੀਭ ਤੇ ਕੰਟਰੋਲ ਕਰ ਲੈਣ, ਖਾਣ ਪੀਣ ਵੱਲ ਧਿਆਨ ਘੱਟ ਦੇਣ, ਕਿਉਂਕਿ ਕਿਚਨ ਵਿੱਚ ਜਦੋਂ ਜਾਂਦੀਆਂ ਹੈਗੀਆਂ, ਜੋ ਆਂਦਾ ਥੋੜਾ ਥੋੜਾ ਸਵਾਦ ਦੇਖਣ ਦੇ ਚੱਕਰਾਂ ਵਿੱਚ ਜ਼ਿਆਦਾ ਖਾ ਲੈਂਦੀਆਂ ਹੈਗੀਆਂ। ਕਈ ਵਾਰੀ ਉਹ ਜ਼ਿਆਦਾ ਕੈਲਰੀ ਜਿਹੜੀ ਕੰਜ਼ਿਊਮ ਕਰ ਲੈਂਦੀਆਂ ਹੈਗੀਆਂ। ਉਹਨਾਂ ਨੂੰ ਕੈਲਰੀ ਦੀ ਮੰਨ ਲਓ ਜ਼ਰੂਰਤ ਹੈਗੀ ਹੈ 1400 ਤੋਂ ਲੈ ਕੇ 1500 ਤੱਕ, ਉਹ ਕਰ ਲੈਂਦੀਆਂ 2500 ਤੋਂ ਲੈ ਕੇ 3000 ਤੱਕ, ਤੇ ਉਹਦੇ ਨਾਲ ਮੋਟਾਪਾ ਉਹਨਾਂ ਨੂੰ ਆਂਦਾ ਹੈਗਾ ਆ। ਇਸ ਕਰਕੇ ਮੋਟਾਪੇ ਦੇ ਬਹੁਤ ਸਾਰੇ ਕਾਰਨ ਹੈਗੇ ਆ, ਅਸੀਂ ਦੇਖਣਾ ਹੈਗਾ ਵੀ ਇਹ ਕਿਉਂ ਹੈਗਾ ਆ। ਜੋ ਸਾਨੂੰ ਕੋਈ ਅਪਰੋਚ ਕਰਦਾ, ਅਸੀਂ ਉਹਨਾਂ ਨੂੰ ਪੁੱਛੀਦਾ ਤੁਹਾਡਾ weight ਕਿੰਨਾ, ਤੁਹਾਡੀ ਹਾਈਟ ਕਿੰਨੀ, ਤੁਹਾਡਾ ਏਜ ਕਿੰਨੀ ਹੈਗੀ ਹੈ, ਤੁਹਾਡਾ ਲਾਈਫ ਸਟਾਈਲ ਕੀ ਹੈਗਾ। ਫਿਰ ਅਸੀਂ ਉਹਨਾਂ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਉਹਨਾਂ ਚੋਂ ਜੱਜਮੈਂਟ ਕਰ ਲਈਦੀ ਹੈਗੀ ਆ ਵੀ ਇਹਨਾਂ ਨੂੰ ਕਿਸ ਕਾਰਨ ਮੋਟਾਪਾ ਆਇਆ ਹੈਗਾ, ਉਹਦੇ ਹਿਸਾਬ ਨਾਲ ਉਹਨਾਂ ਨੂੰ ਅਸੀਂ ਟ੍ਰੀਟਮੈਂਟ ਦਿੰਦੇ ਆ।
ਸਰ, ਇਹ ਤਾਂ ਟ੍ਰੀਟਮੈਂਟ ਦੀ ਗੱਲ ਹੋ ਗਈ, ਲੇਕਿਨ ਮੈਂ ਕਈ ਵਾਰੀ ਮੈਂ ਦੇਖਿਆ ਕਿ ਲੋਕ ਅੱਜਕੱਲ ਜੇ ਆਪਾਂ ਯੰਗਸਟਰ ਦੀ ਗੱਲ ਕਰੀਏ, ਡਾਈਟ ਵੀ ਫੋਲੋ ਕਰਦੇ ਨੇ। ਤੁਸੀਂ ਫਿਜ਼ੀਕਲ ਐਕਟੀਵਿਟੀ ਦੀ ਗੱਲ ਕੀਤੀ ਕਿ ਫਿਜ਼ੀਕਲ ਐਕਟੀਵਿਟੀ ਨਾ ਹੋਣ ਦੇ ਕਰਕੇ ਆਪਣਾ ਬਾਡੀ 'ਚ weight gain ਕਰਦੇ ਆ, ਲੇਕਿਨ ਬਹੁਤ ਸਾਰੇ ਲੋਕ ਨੇ ਡਾਈਟ ਵੀ ਫੋਲੋ ਕਰਦੇ ਨੇ ਔਰ ਜਿਮ ਵਗੈਰਾ ਜਾ ਕੇ ਫਿਜ਼ੀਕਲ ਐਕਟੀਵਿਟੀ ਵੀ ਕਰਦੇ ਨੇ, ਲੇਕਿਨ ਫਿਰ ਵੀ ਉਹ weight ਨੂੰ ਆਪਣੇ ਮੈਨੇਜ ਨਹੀਂ ਕਰ ਪਾਉਂਦੇ। ਇਹਦਾ ਵੀ ਕੀ ਕਾਰਨ ਹੈ ਇੱਕ?
ਦੇਖੋ, ਜੋ ਲੋਕ ਜਿਮ ਦਾ ਸਹਾਰਾ ਲੈਂਦੇ ਆ, ਇੱਕ ਤਾਂ ਉਹ ਸਾਰੀ ਉਮਰ ਨਹੀਂ ਕਰ ਸਕਦੇ ਜਾਂ ਉਹ ਇੱਕ ਦੋ ਦਿਨ ਤੋਂ ਕਰਨ ਤੋਂ ਬਾਅਦ ਉਹ ਵਿੱਚ ਹਟ ਜਾਂਦੇ ਹੈਗੇ ਆ, ਪ੍ਰੋਪਰ ਨਹੀਂ ਕਰਦੇ। ਜਿਮ ਤਾਂ ਸਾਰੀ ਉਮਰ ਹੋਣਾ ਹੀ ਨਹੀਂ ਹੈਗਾ। ਜਦੋਂ ਛੱਡੂਗੇ, ਭਾਰ ਵਧਣਾ ਹੀ ਵਧਣਾ ਹੈਗਾ, ਕਿਉਂਕਿ ਜਿਮ ਦੇ ਨਾਲ ਮਸਲ ਲਾਸ ਹੁੰਦੇ ਹੈਗੇ ਆ। ਜਦੋਂ ਜਿਮ ਛੱਡਦੇ, ਮਸਲ ਫਿਰ ਗੇਨ ਹੋ ਜਾਂਦੇ ਹੈਗੇ ਆ। ਮਸਲ ਸਾਡੀ ਬਾਡੀ ਨੂੰ ਜ਼ਰੂਰੀ ਹੈਗੇ ਆ। ਮਸਲ ਮਾਸ ਸਾਡੀ ਬਾਡੀ 'ਚ ਜੇ ਨਾ ਹੋਊਗਾ, ਸਾਨੂੰ ਉਹਦਾ ਨੁਕਸਾਨ ਹੈਗਾ, ਕਿਉਂਕਿ ਮਸਲ ਮਾਸ ਇੱਕ ਐਸੀ ਚੀਜ਼ ਹੈਗੀ ਆ ਜਿਹੜੀ 24 ਘੰਟੇ ਤੁਹਾਡੀ ਫੈਟ ਨੂੰ ਕੰਟਰੋਲ ਕਰਦੀ ਹੈਗੀ ਆ। ਅਸੀਂ ਉਹ ਫੈਟ ਜਦੋਂ ਜਾ ਕੇ ਆਪਣੇ ਮਸਲ ਨੂੰ ਖਰਾਬ ਕਰ ਲੈਂਦੇ ਹੈਗੇ, ਜਦੋਂ ਛੱਡਾਂਗੇ ਵਧਣਾ ਹੀ ਹੈਗਾ ਨਾ।
ਵਧਣਾ ਹੈ। ਯਾਨੀ ਕਿ ਜਿਮ ਦਾ
ਤੇ ਦੂਜਾ ਸਾਨੂੰ ਅਸੀਂ ਕਰਦੇ ਆ, ਮੰਨ ਲਓ ਤੁਸੀਂ ਡਾਈਟਿੰਗ ਕਰਦੇ ਹੈਗੇ ਆ, ਡਾਈਟਿੰਗ ਨੂੰ ਹਊਆ ਨਹੀਂ ਬਣਾਉਣਾ, ਕ੍ਰੈਸ਼ ਡਾਈਟਿੰਗ ਨਹੀਂ ਕਰਨੀ ਹੈਗੀ।
ਸਰ, ਕ੍ਰੈਸ਼ ਡਾਈਟਿੰਗ ਦਾ ਕਨਸੈਪਟ ਕਲੀਅਰ ਕਰੋ।
ਕ੍ਰੈਸ਼ ਡਾਈਟਿੰਗ, ਬੰਦਾ ਕਹਿੰਦਾ ਮੈਂ ਜ਼ੀਰੋ ਫਿਗਰ ਬਣਾਉਣੀ ਹੈਗੀ ਆ, ਵੀ ਜ਼ਿਆਦਾ ਸਾਰੀਆਂ ਚੀਜ਼ਾਂ ਨੂੰ ਕੰਟਰੋਲ ਕਰਨਾ ਸ਼ੁਰੂ ਕਰ ਦਿੰਦੇ ਹੈਗੇ ਆ। ਜੋ ਚੱਲਦੇ ਹੈਗੇ, ਕਈ ਵਾਰ ਚੱਕਰ ਖਾ ਕੇ ਵੀ ਡਿੱਗ ਜਾਂਦੇ ਹੈਗੇ ਆ। ਅਸੀਂ ਹੈਲਦੀ ਫੂਡ ਲੈਣਾ, ਅਸੀਂ ਕਹਿੰਦੇ don't eat less, eat right. ਸਹੀ ਖਾਣਾ ਆ। ਉਹ ਸਹੀ ਜਦੋਂ ਤੁਹਾਨੂੰ ਪਤਾ ਲੱਗ ਜਾਊਗਾ ਵੀ ਕਿਹੜਾ ਸਾਨੂੰ ਫਲ, ਸਬਜ਼ੀ, ਫਰੂਟ, ਫਾਈਬਰ, ਵਿਟਾਮਿਨ, ਮਿਨਰਲਸ ਵਾਲੀਆਂ ਚੀਜ਼ਾਂ ਹੈਗੀਆਂ, ਜਦੋਂ ਤੁਹਾਨੂੰ ਅਵੇਅਰਨੈਸ ਹੋ ਜਾਊਗੀ ਤਾਂ ਫਿਰ ਤੁਸੀਂ ਉਹ ਕਰ ਸਕਦੇ ਹੈਗੇ। ਇਹਦੇ ਵਾਸਤੇ ਅਸੀਂ ਡਾਈਟ ਪਲਾਨ ਪ੍ਰੋਪਰ ਬਣਾ ਕੇ ਦਿੰਦੇ ਹੈਗੇ ਆ ਵੀ ਤੁਸੀਂ ਖਾਣਾ ਕੀ ਹੈਗਾ, ਉਹਦੇ ਹਿਸਾਬ ਨਾਲ ਜਿਹੜੇ ਆਯੁਰਵੈਦਿਕ ਪ੍ਰੋਡਕਟ ਹੈਗੇ ਉਹ ਦਿੰਦੇ ਹੈਗੇ, ਜਿਸ ਕਰਕੇ ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਦੇ ਦਿੰਦੇ ਆ।
ਜੀ ਸਰ, ਅੱਜ ਨਾ ਅੱਜ ਕੱਲ੍ਹ ਇੱਕ ਨਵਾਂ ਕਨਸੈਪਟ ਹੈ ਫੈਟ ਲੋਸ ਤੇ ਇੰਚਸ ਲੋਸ, ਤੇ ਇਹਦਾ ਕੀ ਕਨਸੈਪਟ ਹੈ? ਇੰਚਸ ਲੋਸ ਦਾ ਮਤਲਬ ਕਿੱਦਾਂ ਲੋਕੀ ਇਹਨੂੰ ਫੋਲੋ ਕਰ ਰਹੇ ਨੇ, ਕਿੱਦਾਂ ਇਸ ਚੀਜ਼ ਨੂੰ ਦੇਖਦੇ ਨੇ?
ਜੋ ਲੋਕ ਸਾਨੂੰ ਅਪਰੋਚ ਕਰਦੇ ਹੈਗਾ ਨਾ, ਕਈਆਂ ਦਾ ਭਾਰ 1.5 ਕੁਇੰਟਲ ਹੁੰਦਾ, ਕਹਿੰਦਾ ਮੇਰਾ ਭਾਰ ਤਾਂ ਸਹੀ, ਮੇਰਾ ਸਿਰਫ ਪੇਟ ਵਧਿਆ ਹੈਗਾ। ਉਹ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਮੇਰਾ ਭਾਰ ਵਧਿਆ ਹੋਇਆ ਹੈਗਾ। ਅਸੀਂ ਕਹਿੰਦੇ ਆ ਵੀ ਜਿੰਨੇ ਸੈਂਟੀਮੀਟਰ ਤੁਹਾਡੀ ਹਾਈਟ ਹੋਵੇ, ਉਹਦੇ ਵਿੱਚੋਂ 100 ਨੂੰ ਮਾਈਨਸ ਕਰ ਲਓ, ਬਾਕੀ ਜਿੰਨਾ ਬਚਦਾ ਓਨਾ ਤੁਹਾਡਾ ਭਾਰ ਹੋਣਾ ਚਾਹੀਦਾ ਹੈਗਾ ਆ। ਜੇ ਤੁਹਾਡਾ ਭਾਰ ਜ਼ਿਆਦਾ ਹੈਗਾ ਤਾਂ ਤੁਹਾਡਾ ਭਾਰ ਵੀ ਘਟੂਗਾ ਤੇ ਪੇਟ ਵੀ ਘਟੂਗਾ। ਕਈ ਲੋਕਾਂ ਦਾ ਭਾਰ ਸਹੀ ਹੁੰਦਾ ਪਰ ਉਹ ਪੇਟ ਘਟਾਉਣਾ ਚਾਹੁੰਦੇ ਹੈਗੇ ਆ। ਹੋ ਸਕਦਾ ਉਹਨਾਂ ਨੂੰ ਫੈਟੀ ਲੀਵਰ ਹੋਵੇ। ਜਦੋਂ ਫੈਟੀ ਲੀਵਰ ਹੁੰਦਾ ਆ, ਉਹਨਾਂ ਨੂੰ ਕਬਜ਼ ਹੋਊਗੀ। ਪਹਿਲਾਂ ਖਾਣਾ ਸਾਨੂੰ ਪਚਿਆ ਨਹੀਂ ਹੁੰਦਾ, ਹੋਰ ਖਾ ਲੈਂਦੇ ਆ, ਫਿਰ ਗੈਸ ਬਣੇਗੀ।
ਬਣਦੀ ਹੈ।
ਗੈਸ ਬਣੂਗੀ, ਪੇਟ ਫੁੱਲੇਗਾ। ਜਿਹੜੀਆਂ ਲੇਡੀਜ਼ ਆ, ਜੇ ਉਹਨਾਂ ਨੂੰ ਹਾਰਮੋਨਲ ਇੰਬੈਲੈਂਸ ਹੋਊਗਾ, ਫਿਰ ਵੀ ਉਹਨਾਂ ਦਾ ਪੇਟ ਫੁੱਲੇਗਾ। ਤਾਂ ਉਹ ਅਸੀਂ ਦੇਖਣਾ ਹੁੰਦਾ ਵੀ ਉਹਨਾਂ ਦਾ ਪੇਟ ਕਿਉਂ ਫੁੱਲਿਆ ਹੈਗਾ ਆ। ਜੇ ਜੈਂਟਸ ਹੈਗੇ ਆ, ਉਹਨਾਂ ਦਾ ਫੈਟੀ ਲੀਵਰ ਕਰਕੇ ਫੁੱਲ ਰਿਹਾ ਹੈਗਾ, ਜਾਂ ਜਿਹੜੀ ਲੇਡੀਜ਼ ਹੈਗੀ ਉਹਨਾਂ ਨੂੰ ਹਾਰਮੋਨਲ ਇੰਬੈਲੈਂਸ ਕਰਕੇ ਉਹਨਾਂ ਦਾ ਪੇਟ ਫੁੱਲ ਰਿਹਾ ਹੈ, ਤਾਂ ਅਸੀਂ ਉਹਨਾਂ ਨੂੰ ਉਹਨਾਂ ਦੇ ਹਿਸਾਬ ਨਾਲ ਹੀ ਟ੍ਰੀਟਮੈਂਟ ਦਿੰਦੇ ਹੈਗੇ ਆ। ਜੋ ਸਾਨੂੰ ਕੋਈ ਅਪਰੋਚ ਕਰਦਾ, ਜੇ ਅਸੀਂ ਪਤਾ ਹੀ ਨਹੀਂ ਸਾਨੂੰ ਵੀ ਉਹਨਾਂ ਨੂੰ ਕਿਉਂ ਉਹਨਾਂ ਦਾ ਭਾਰ ਵੱਧ ਰਿਹਾ, ਕਿਉਂ ਉਹਨਾਂ ਦਾ ਪੇਟ ਵੱਧ ਰਿਹਾ, ਓਨਾ ਚਿਰ ਅਸੀਂ ਵੀ ਕੋਈ ਟ੍ਰੀਟਮੈਂਟ ਨਹੀਂ ਦੇ ਸਕਦੇ ਨਾ। ਇਸ ਕਰਕੇ ਕਈ ਲੋਕ ਤਾਂ ਕਹਿੰਦੇ ਆ ਵੀ ਸਾਨੂੰ ਰਾਤੋਂ ਰਾਤ ਭਾਰ ਘਟਾ ਦਿਓ, ਤਾਂ ਹੋ ਹੀ ਨਹੀਂ ਸਕਦਾ ਹੈਗਾ। ਲਾਈਫ ਇੱਕ ਵਾਰ ਮਿਲੀ ਹੈਗੀ ਆ, ਬਾਰ-ਬਾਰ ਨਹੀਂ ਮਿਲਣੀ, ਅਸੀਂ ਇਹਨੂੰ ਖਰਾਬ ਨਹੀਂ ਕਰਨਾ।
ਸਰ, ਇੱਕ ਨਾ ਜਿੱਦਾਂ ਅੱਜ ਕੱਲ੍ਹ ਯੂਥ ਹੈ, ਉਹ ਜਲਦੀ ਤੋਂ ਜਲਦੀ ਸ਼ਾਰਟਕਟ ਅਪਣਾਉਂਦੇ ਨੇ ਕਿ ਆਪਾਂ ਐਲੋਪੈਥਿਕ ਦਾ ਸਹਾਰਾ ਲੈ ਲੈਂਦੇ ਹਾਂ ਤੇ weight, ਇੱਕ ਤਾਂ ਐਲੋਪੈਥਿਕ ਨਾਲ weight ਜਲਦੀ ਰਿਡਿਊਸ ਹੋ ਜਾਂਦਾ, ਪਰ ਕਿਤੇ ਨਾ ਕਿਤੇ ਇਨ ਫਿਊਚਰ ਇਹਦੇ ਸਾਈਡ ਇਫੈਕਟ ਵੀ ਹੁੰਦੇ ਨੇ, ਤੇ ਇਹ ਤੁਸੀਂ ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੈਗੇ ਹੋ?
ਦੇਖੋ, ਪੈਥੀ ਕੋਈ ਵੀ ਹੋਵੇ, ਮੈਡੀਸਨ ਖਾਣ ਵਾਸਤੇ ਬਣੀਆਂ ਹੁੰਦੀਆਂ ਹੈਗੀਆਂ। ਕਈ ਵਾਰੀ ਓਵਰਡੋਜ਼ ਜਦੋਂ ਲੈ ਲੈਂਦੇ ਹੈਗੇ, ਫਿਰ ਉਹਨਾਂ ਦੀ ਕਿਡਨੀਜ਼ ਕਈਆਂ ਦੀ ਮੈਂ ਦੇਖਿਆ ਖਰਾਬ ਹੋ ਗਈਆਂ, ਉਹਨਾਂ ਨੂੰ ਹੋਰ ਬੜੀਆਂ ਕੰਪਲਿਕੇਸ਼ਨਸ ਆਈਆਂ, ਕਈਆਂ ਨੂੰ ਹਾਰਟ ਅਟੈਕ ਵੀ ਆਏ ਹੈਗੇ ਆ, ਮਿਸ ਹੈਪਨਿੰਗਸ ਵੀ ਹੋਈਆਂ ਹੈਗੀਆਂ। ਉਹ ਜਦੋਂ ਬੰਦਾ ਸ਼ਾਰਟਕਟ ਦੇ ਚੱਕਰਾਂ 'ਚ ਪੈ ਜਾਂਦਾ ਨਾ, ਓਵਰਡੋਜ਼ ਲੈਂਦਾ ਹੈਗਾ, ਰਾਤੋਂ ਰਾਤ ਪਤਲੇ ਹੋਣ ਦੇ ਚੱਕਰਾਂ ਵਿੱਚ ਆਪਣਾ ਨੁਕਸਾਨ ਕਰ ਲੈਂਦੇ ਹੈਗੇ ਆ। ਅਸੀਂ ਜਦੋਂ ਵੀ ਕਿਸੇ ਤੋਂ ਟ੍ਰੀਟਮੈਂਟ ਲੈਣਾ, ਇਹ ਦੱਸਣਾ ਵੀ ਅਸੀਂ ਪਹਿਲਾਂ ਕੀ ਕੀਤਾ ਹੈਗਾ ਜਾਂ ਸਾਨੂੰ ਕਿਹੜੀ ਮੈਡੀਸਨ ਚੱਲ ਰਹੀ ਹੈਗੀ ਆ, ਉਹਦੇ ਹਿਸਾਬ ਨਾਲ ਪ੍ਰੋਪਰ ਚੱਲਣਾ ਚਾਹੀਦਾ ਹੈਗਾ ਆ। ਸਾਡੇ ਕੋਲ ਲੋਕੀ 5-5, 10-10 ਕਿਲੋ ਆਮ ਹੀ ਭਾਰ ਘਟਾ ਚੁੱਕੇ ਹੈਗੇ ਆ। ਭਾਰ ਘਟਾਉਣਾ ਜਿਹੜਾ ਹੈਗਾ ਨਾ, ਉਹ ਹੌਲੀ ਹੌਲੀ ਘਟਣਾ ਚਾਹੀਦਾ। ਜਦੋਂ ਭਾਰ ਵਧਿਆ, ਉਦੋਂ ਤਾਂ ਅਸੀਂ ਦੇਖਿਆ ਨਹੀਂ, ਭਾਰ ਕਿਹੜਾ ਰਾਤੋਂ ਰਾਤ ਵਧ ਗਿਆ ਹੈਗਾ। ਹੋ ਸਕਦਾ ਕਿਸੇ ਦਾ ਭਾਰ ਵਧਣ ਨੂੰ 5 ਮਹੀਨੇ ਲੱਗ ਗਏ ਆ, ਕਿਸੇ ਨੂੰ 5 ਸਾਲ ਲੱਗ ਗਏ ਆ, 10 ਸਾਲ ਲੱਗ ਗਏ, 20 ਸਾਲ, ਪਰ ਜਦੋਂ ਘਟਾਉਣ ਦੀ ਗੱਲ ਹੋਵੇ ਉਦੋਂ ਬੰਦਾ ਚਾਹੁੰਦਾ ਮੇਰਾ ਰਾਤੋਂ ਰਾਤ ਘਟ ਜਾਵੇ। ਦੂਜਾ ਅਸੀਂ ਕੀ ਕਰਦੇ ਹੈਗੇ ਆ, ਸਾਡਾ ਜਿਹੜਾ ਹੈਗਾ ਨਾ ਵੀ ਇੱਕ ਰਾਤੋਂ ਰਾਤ ਜਿਹੜਾ ਭਾਰ ਘਟਾਉਣ ਦਾ ਨਜ਼ਰੀਆ ਹੈਗਾ, ਉਹ ਗਲਤ ਹੈਗਾ ਆ। ਅਸੀਂ ਫਿੱਟ ਰਹਿਣਾ ਜ਼ਰੂਰੀ ਹੈਗਾ ਸਾਡੇ ਵਾਸਤੇ। ਜੇ ਤੁਹਾਨੂੰ ਵਿੱਚ ਫਿਟਨੈਸ ਹੋਊਗੀ, ਤੁਹਾਡਾ ਕੌਨਫੀਡੈਂਸ ਲੈਵਲ ਵੀ ਜ਼ਿਆਦਾ ਹੋਊਗਾ। ਤੁਸੀਂ ਆਫਿਸ ਵਿੱਚ ਕੰਮ ਕਰੋਗੇ ਤਾਂ ਤੁਹਾਡੇ ਵਿੱਚ ਪੂਰਾ ਰੋਹਬ ਹੋਏਗਾ। ਜਿਹੜਾ ਬੰਦਾ ਬੇਢੰਗਾ ਹੁੰਦਾ ਹੈਗਾ, ਜਿਹਦਾ ਭਾਰ, ਬੇਸ਼ੱਕ ਉਹ ਜਿੰਨਾ ਮਰਜ਼ੀ ਐਡੂਕੇਟਡ ਹੋਵੇ, ਪਰ ਜੇ ਉਹਨਾਂ ਦਾ ਭਾਰ ਜ਼ਿਆਦਾ ਹੈਗਾ, ਕਈ ਵਾਰ ਉਹਦੇ ਨਾਲ ਵੀ ਉਹਨਾਂ ਦਾ ਕੌਨਫੀਡੈਂਸ ਜਿਹੜਾ ਲੋ ਹੋ ਜਾਂਦਾ ਹੈਗਾ। ਇਸ ਕਰਕੇ ਫਿਟ ਰਹਿਣਾ ਜ਼ਰੂਰੀ ਹੈਗਾ।
ਜੀ, ਤੇ ਸਰ ਹੁਣ ਆਪਾਂ ਗੱਲ ਕਰਦੇ ਤੁਹਾਡੀ ਜਿਹੜਾ ਕਿੱਟ ਹੈ, ਡਾਈਟ ਐਂਡ ਫਿਟ ਕਿੱਟ, ਇਹ ਕਿਸ ਤਰੀਕੇ ਨਾਲ weight management ਕਰਨ 'ਚ ਹੈਲਪਫੁਲ ਹੈ?
ਸਾਡੇ ਜਿਹੜੇ ਪ੍ਰੋਡਕਟ ਇੰਨੇ ਕੁ ਯੂਨੀਕ ਹੈਗੇ, ਇਹਦੇ ਵਿੱਚ ਇੰਨੀ ਕੁ ਵਾਈਟਲ ਪਾਵਰ ਹੈਗੀ ਆ। ਇੱਕ ਤਾਂ ਇਹਦੇ ਨਾਲ ਵੀਕਨੈਸ ਨਹੀਂ ਆਉਂਦੀ, ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਇਹਦੇ ਨਾਲ ਮੈਟਾਬੋਲਿਜ਼ਮ ਜਿਹੜਾ ਫਾਸਟ ਹੋ ਜਾਂਦਾ ਹੈਗਾ। ਜਦੋਂ ਤੁਹਾਡਾ ਮੈਟਾਬੋਲਿਜ਼ਮ ਬੂਸਟ ਹੋ ਜਾਏਗਾ, ਤੁਹਾਡੀ ਜਿਹੜੀ ਬਾਡੀ ਦੇ ਵਿੱਚ ਐਕਸਟਰਾ ਸਟੋਰ ਹੋਈ ਫੈਟ ਹੈਗੀ ਆ, ਉਹ ਬਾਡੀ ਦੀ ਐਨਰਜੀ 'ਚ ਕਨਵਰਟ ਹੋ ਜਾਂਦੀ ਹੈਗੀ ਆ। ਤੁਸੀਂ ਪਹਿਲਾਂ ਨਾਲੋਂ ਜ਼ਿਆਦਾ ਐਕਟਿਵ ਹੋ ਜਾਓਗੇ, ਐਨਰਜੈਟਿਕ ਹੋ ਜਾਓਗੇ, ਤੁਹਾਨੂੰ ਪਤਾ ਵੀ ਨਹੀਂ ਲੱਗੂਗਾ। ਕੋਈ ਸਾਈਡ ਇਫੈਕਟ ਨਹੀਂ ਹੁੰਦਾ ਹੈਗਾ। ਇਹਦੇ ਨਾਲ ਜਦੋਂ ਮੈਟਾਬੋਲਿਜ਼ਮ ਸਾਡਾ ਫਾਸਟ ਹੁੰਦਾ ਹੈਗਾ ਨਾ, ਇਹਦੇ ਨਾਲ ਸਾਡਾ ਜਿਹੜਾ ਡਾਈਜੈਸਟਿਵ ਸਿਸਟਮ ਉਹ ਵੀ ਕਿਉਰ ਹੋ ਜਾਂਦਾ ਹੈਗਾ। ਲੀਵਰ ਦੀ ਪ੍ਰੋਬਲਮ ਵੀ ਠੀਕ ਹੋ ਜਾਂਦੀ ਹੈਗੀ, ਲੀਵਰ ਡੀਟੌਕਸ ਹੋ ਜਾਂਦਾ ਹੈਗਾ। ਅਸੀਂ ਬਾਡੀ ਨੂੰ ਪੂਰਾ ਡੀਟੌਕਸ ਕਰ ਦਈਦਾ ਹੈਗਾ। ਜੇ ਕਿਸੇ ਦਾ ਪੇਟ ਖਰਾਬ, ਪੇਟ ਵੀ ਠੀਕ ਕਰ ਦਈਦਾ ਹੈਗਾ। ਸਾਡਾ ਜਿਹੜਾ ਪ੍ਰੋਡਕਟ ਹੈਗਾ, ਇਹ ਬੜਾ ਬਹੁਤਾ ਇੱਕ ਯੂਨੀਕ ਹੈਗਾ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੋਇਆ। 25 ਤੋਂ 26 ਸਾਲ ਹੋ ਗਏ ਸਾਨੂੰ ਕੰਮ ਕਰਦਿਆਂ ਨੂੰ, ਅੱਜ ਤੱਕ ਕੋਈ ਵੀ ਇਦਾਂ ਦਾ ਸਾਨੂੰ ਪੇਸ਼ੈਂਟ ਨਹੀਂ ਮਿਲਿਆ ਜਿਹੜਾ ਕਹੇ ਮੈਨੂੰ ਤੁਹਾਡੀ ਮੈਡੀਸਨ ਨਾਲ ਸਾਈਡ ਇਫੈਕਟ ਹੋਇਆ।
ਲੇਕਿਨ ਆਯੁਰਵੈਦਿਕ ਦਵਾਈ ਤਾਂ ਸਾਈਡ ਇਫੈਕਟ ਕਰਦੀ ਨਹੀਂ ਹੈ। ਸਰ, ਇਹ ਦੱਸੋ ਕਿ ਜਿਹੜੀ ਤੁਹਾਡੀ ਕਿੱਟ ਹੈ, ਇਹ ਜੈਂਟਸ ਲੇਡੀਜ਼ ਵਾਸਤੇ ਅਲੱਗ-ਅਲੱਗ ਤਰ੍ਹਾਂ ਦਾ ਤੁਸੀਂ ਕਿੱਟ ਤਿਆਰ ਕਰਦੇ ਹੋ ਕਿ ਹਰ ਵਾਸਤੇ ਇੱਕੋ ਹੀ ਮੈਡੀਸਿਨ ਜਾਂ ਇੱਕੋ ਹੀ ਟ੍ਰੀਟਮੈਂਟ ਹੈ?
ਇਸ ਤਰ੍ਹਾਂ ਨਹੀਂ ਹੈਗਾ ਵੀ ਜਦੋਂ ਅਸੀਂ ਕਿਸੇ ਨੂੰ ਪੁੱਛੀਦਾ ਹੈਗਾ ਵੀ ਤੁਹਾਡਾ ਭਾਰ ਕਿਉਂ ਵਧਿਆ ਹੈਗਾ, ਜੇ ਲੇਡੀਜ਼ ਹੈਗੀ, ਜੇ ਉਹਨੂੰ ਕੋਈ ਐਕਸਟਰਨਲ ਪ੍ਰੋਬਲਮ, ਕੋਈ ਕਿਸ ਤਰ੍ਹਾਂ ਦੀ ਪ੍ਰੋਬਲਮ ਹੈਗੀ, ਤਾਂ ਉਹਨਾਂ ਨੂੰ ਉਹਨਾਂ ਦੇ ਹਿਸਾਬ ਨਾਲ ਅਸੀਂ ਪ੍ਰੋਡਕਟ ਐਡ ਔਨ ਕਰ ਦਿੰਦੇ ਹਾਂ।
ਐਡ ਔਨ ਕਰ ਦਿੰਦੇ ਹੋ।
ਬਿਲਕੁਲ ਜੀ, ਇੱਕੋ ਪ੍ਰੋਡਕਟ ਨਹੀਂ ਸਾਰਿਆਂ ਦੇ ਚੱਲਦੇ ਹੈਗੇ। ਜੇ ਕਿਸੇ ਦਾ ਮੰਨ ਲਓ ਸਕਿਨ ਲਟਕੀ ਹੋਈ ਆ, ਉਹਨੂੰ ਅਸੀਂ ਟੰਮੀ ਟੱਕ ਇੱਕ ਲੋਸ਼ਨ ਵੀ ਦਿੰਦੇ ਹੈਗੇ ਆ। ਉਹਨੂੰ ਅਪਲਾਈ ਕਰਨ ਨਾਲ ਸਕਿਨ ਟਾਈਟ ਹੁੰਦੀ ਆ, ਪੇਟ ਘਟਦਾ ਹੈਗਾ ਆ।
ਜੀ ਜੀ
ਤੇ ਉਹ ਜੇ ਕਿਸੇ ਨੇ ਪੇਟ ਘਟਾਉਣਾ ਤਾਂ ਪੇਟ ਦੇ ਹਿਸਾਬ ਨਾਲ, ਜੇ weight ਘਟਾਉਣਾ ਤਾਂ weight ਦੇ ਹਿਸਾਬ ਨਾਲ ਪ੍ਰੋਡਕਟ ਦਿੰਦੇ ਹੈਗੇ ਆ। ਲੀਵਰ ਨੂੰ ਡਿਟੌਕਸ ਕਰਨ ਵਾਸਤੇ ਅਸੀਂ ਹਰ ਇੱਕ ਨੂੰ ਜ਼ਰੂਰ ਦਿੰਦੇ ਹੈਗੇ।
ਓਕੇ, ਕਿਉਂ ਲੀਵਰ ਡੀਟੌਕਸੀਫਾਈ ਹੋਏਗਾ ਤੇ weight management 'ਚ ਵੀ ਆਸਾਨ ਰਹੇਗੀ।
ਬਿਲਕੁਲ ਜੀ, ਲੀਵਰ ਤੁਹਾਡਾ ਸਹੀ ਹੈਗਾ ਆ, ਤੁਹਾਡੀ ਜਠ ਅਗਨੀ ਤੇਜ਼ ਹੈਗੀ ਆ, ਤੁਹਾਡਾ ਡਾਈਜੈਸਟਿਵ ਸਿਸਟਮ ਠੀਕ ਹੋਣ ਦੇ ਨਾਲ ਜੋ ਤੁਸੀਂ ਖਾਂਦੇ ਤੁਹਾਨੂੰ ਹਜਮ ਹੋਣਾ ਸ਼ੁਰੂ ਹੋ ਜਾਊਗਾ, ਤੁਹਾਨੂੰ ਗੈਸ ਨਹੀਂ ਹੋਊਗੀ, ਕਬਜ਼ ਨਹੀਂ ਹੋਊਗੀ ਤੇ ਤੁਸੀਂ ਫਿੱਟ ਰਹੋਗੇ। ਸਭ ਤੋਂ ਪਹਿਲਾਂ ਸਾਡਾ ਲੀਵਰ ਹੀ ਠੀਕ ਹੋਣਾ ਚਾਹੀਦਾ ਆ।
Weight ਨੂੰ ਕੰਟਰੋਲ ਕਰਨਾ ਜਾਂ weight manage ਤੋਂ ਪਹਿਲਾਂ ਲੀਵਰ ਨੂੰ ਠੀਕ ਕਰਨਾ ਜ਼ਰੂਰੀ ਹੈ। ਜੀ।
ਸਰ, ਇਹ ਤਾਂ ਹੋ ਗਈ ਆਪਾਂ weight ਕਿੱਦਾਂ ਆਪਣਾ ਰਿਡਿਊਸ ਕਰਨਾ ਹੈ। ਤੇ ਬਹੁਤ ਸਾਰੇ ਲੋਕ ਨੇ ਜਿਹੜੇ ਬਹੁਤ ਸਕਿਨੀ ਹੁੰਦੇ ਨੇ, weight gain ਕਰਨਾ ਚਾਹੁੰਦੇ ਨੇ, ਬਹੁਤ ਕੁਝ ਖਾਂਦੇ ਨੇ, ਜਿੱਦਾਂ ਕਿਸੇ ਨੇ ਕਹਿਤਾ ਇਦਾਂ ਇਦਾਂ ਕਰ ਲਿਆ, ਤੇ ਉਹਦੇ ਵਾਸਤੇ ਵੀ ਤੁਹਾਡੇ ਕੋਲ ਕੋਈ ਟ੍ਰੀਟਮੈਂਟ ਹੈ?
ਬਿਲਕੁਲ ਜੀ, ਸਾਡੀ ਜਿੱਦਾਂ ਕੰਪਨੀ ਦਾ ਨਾਮ ਹੈਗਾ ਡਾਈਟ ਐਂਡ ਫਿਟ। ਜੇ ਤੁਸੀਂ ਪਤਲੇ ਹੈਗੇ ਤੇ ਅਸੀਂ ਮੋਟੇ ਕਰਾਂਗੇ, ਜੇ ਮੋਟੇ ਹੈਗੇ ਤਾਂ ਅਸੀਂ ਸਲਿਮ ਕਰਾਂਗੇ। ਅਸੀਂ ਕੀ ਕਰੀਦਾ ਹੈਗਾ, ਬੰਦੇ ਨੂੰ ਜਦੋਂ ਸਾਡੇ ਕੋਲ ਅਪਰੋਚ ਕਰਦਾ ਹੈਗਾ ਵੀ ਮੈਂ ਮੋਟਾ ਹੋਣਾ ਹੈਗਾ, ਦੇਖ ਲਈਦਾ ਵੀ ਉਹਦਾ ਕਿੰਨਾ ਕੁ ਉਹਨੂੰ weight ਦੀ ਜ਼ਰੂਰਤ ਹੈਗੀ ਆ। ਜੋ ਵੀ ਪ੍ਰੋਡਕਟ ਅਸੀਂ ਦਿੰਦੇ ਆ, ਪਹਿਲੀ ਗੱਲ ਤਾਂ ਉਹਦੇ ਨਾਲ ਭੁੱਖ ਵੱਧ ਜਾਂਦੀ ਹੈਗੀ, ਭੁੱਖ ਇੰਨੀ ਕੁ ਵੱਧ ਜਾਂਦੀ, ਨੀਤ ਨਹੀਂ ਭਰਦੀ, ਪੇਟ ਭਰ ਜਾਂਦਾ। ਫਿਰ ਉਹ ਚਾਹੇ ਇੱਕ ਚਮਚਾ ਵੀ ਕੋਈ ਚੀਜ਼ ਖਾਂਦੇ ਨਾ, ਉਹਨੂੰ ਲੱਗਦਾ ਆ। ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ। ਜਦੋਂ ਖਾਂਦੇ ਹੈਗੇ ਆ, ਜਿਹੜੀਆਂ ਗੱਲ੍ਹਾਂ ਹੈਗੀਆਂ, ਇਹਨਾਂ ਦਾ ਰੰਗ ਲਾਲ ਹੋਣਾ ਸ਼ੁਰੂ ਹੋ ਜਾਂਦਾ, ਗੱਲ੍ਹਾਂ ਬਾਹਰ ਨੂੰ ਆਉਣੀਆਂ ਸ਼ੁਰੂ ਹੋ ਜਾਂਦੀਆਂ ਹੈਗੀਆਂ, ਸਿਹਤ ਬਣਨੀ ਸ਼ੁਰੂ ਹੋ ਜਾਂਦੀ, ਬਾਡੀ ਸੁਡੌਲ ਹੋ ਜਾਂਦੀ ਹੈਗੀ ਆ। ਉਹ ਜੋ ਵੀ ਬੰਦਾ ਸਾਡੇ ਕੋਲ ਆਉਂਦਾ, ਅਸੀਂ ਉਹਨੂੰ ਬਹੁਤ ਜ਼ਿਆਦਾ ਓਵਰਵੇਟ ਨਹੀਂ ਕਰੀਦਾ ਹੈਗਾ। ਜਿੰਨੀ ਕੁ ਉਹਦੀ ਪਰਸਨੈਲਿਟੀ ਨੂੰ ਸੂਟ ਕਰਦਾ ਹੈਗਾ, ਉਹਦੇ ਹਿਸਾਬ ਨਾਲ ਹੀ ਟ੍ਰੀਟਮੈਂਟ ਦਿੰਦੇ। ਅਸੀਂ ਇਸ ਲਾਲਚ ਨਹੀਂ ਪੈਂਦੇ ਹੈਗੇ ਵੀ ਇਹ ਤੋਂ ਵੱਧ ਤੋਂ ਵੱਧ ਪੈਸੇ ਕਮਾ ਲਈਏ ਹੈਗੇ। ਅਸੀਂ ਬੰਦੇ ਦੀ ਸਿਹਤ ਵਧੀਆ ਬਣਾਈ ਦੀ ਹੈਗੀ ਆ, ਚਾਹੇ ਸਾਨੂੰ ਪੈਸੇ ਘੱਟ ਵੀ ਬਚ ਜਾਣ।
ਓਕੇ, ਮਤਲਬ ਇਹ ਬਹੁਤ ਵਧੀਆ ਕਨਸੈਪਟ ਹੈ ਕਿ ਮਤਲਬ ਬੰਦੇ ਦਾ ਧਿਆਨ ਰੱਖਣਾ ਹੈ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦਾ ਬਿਲਕੁਲ weight management ਕੀਤਾ ਜਾ ਸਕੇ।
ਜੀ ਜੀ, ਬਿਲਕੁਲ ਜੀ।
ਜੀ ਸਰ, ਇੱਕ ਲਾਸਟ ਕੁਐਸਚਨ, ਜਿੱਦਾਂ ਕਿ ਤੁਸੀਂ ਕਿਹਾ ਕਿ ਇਹ ਪੂਰਾ ਟ੍ਰੀਟਮੈਂਟ ਚੱਲਦਾ ਹੈ, ਕਿ ਇਹ ਕਿੰਨੇ ਟਾਈਮ ਤੱਕ ਦਾ ਟ੍ਰੀਟਮੈਂਟ ਹੁੰਦਾ ਹੈ? ਇਹ ਬਾਡੀ ਟੂ ਬਾਡੀ ਡਿਫਰ ਕਰਦਾ ਹੈ?
ਦੇਖੋ, ਅਸੀਂ ਮਹੀਨੇ ਵਿੱਚ ਕਹਿੰਦੇ ਹਾਂ ਵੀ ਅਪ ਟੂ 6 kg ਭਾਰ ਜਿਹੜਾ ਘਟ ਸਕਦਾ ਹੈਗਾ। ਤੇ ਜੇ ਬੰਦੇ ਦਾ ਭਾਰ ਹੋਵੇ ਮੰਨ ਲਓ 40 ਕਿਲੋ ਜ਼ਿਆਦਾ, ਉਹਨੂੰ ਉਹਦੇ ਹਿਸਾਬ ਨਾਲ ਟਾਈਮ ਲੱਗੇਗਾ ਨਾ। ਅਸੀਂ ਦੇਖੀਦਾ ਹੈਗਾ ਵੀ ਜਿਹਨਾਂ ਦਾ 5-6 ਕਿਲੋ ਭਾਰ ਜ਼ਿਆਦਾ, ਉਹਨਾਂ ਨੂੰ ਇੱਕ ਮਹੀਨੇ ਦੀ ਜ਼ਰੂਰਤ ਹੈਗੀ ਆ। ਜੇ ਕੋਈ ਨੇ ਜ਼ਿਆਦਾ ਘਟਾਉਣਾ ਹੈਗਾ, ਉਹਨਾਂ ਨੂੰ ਉਹਦੇ ਹਿਸਾਬ ਨਾਲ ਟਾਈਮ ਲੱਗੇਗਾ। ਜਿਨ੍ਹਾਂ ਦਾ ਭਾਰ ਜ਼ਿਆਦਾ ਹੁੰਦਾ, ਉਹਨਾਂ ਦਾ ਭਾਰ ਵੀ ਜ਼ਿਆਦਾ ਘਟਦਾ ਹੈਗਾ, ਇੰਚਸ ਵੀ ਉਹਨਾਂ ਦੇ ਜ਼ਿਆਦਾ ਘਟਦੇ ਹੈਗੇ ਆ। ਤੇ ਇਸ ਕਰਕੇ ਇਹ ਨਹੀਂ ਹੈਗਾ ਵੀ ਆਪਾਂ ਮੈਡੀਸਨ ਕਿੰਨੀ ਖਾਣੀ ਹੈਗੀ ਆ, ਅਸੀਂ ਕਹਿਣਾ ਫਿਟ ਕਿੱਦਾਂ ਹੋਣਾ ਹੈਗਾ। ਮੇਨ ਤਾਂ ਇਹ ਹੈਗਾ ਵੀ ਅਸੀਂ ਫਿਟ ਹੋਣਾ ਹੈਗਾ। ਇਸ ਕਰਕੇ ਜੇ ਉਹਦੇ ਲਈ 1 ਮਹੀਨਾ ਲੱਗੇ, 2 ਮਹੀਨੇ ਲੱਗੇ ਜਾਂ 3 ਮਹੀਨੇ, ਇਹ ਮਾਇਨੇ ਨਹੀਂ ਰੱਖਦੇ। ਪੈਸਾ ਤਾਂ ਆਉਂਦਾ ਜਾਂਦਾ ਰਹਿੰਦਾ ਹੈਗਾ ਨਾ, ਅਸੀਂ ਸਿਹਤ ਕਮਾਣੀ ਹੈਗੀ ਆ, ਸਿਹਤ ਕਮਾਉਣ ਵਾਸਤੇ ਐਫਰਟਸ ਕਰਨੇ ਹੀ ਪੈਣੇ ਆ।
ਓਕੇ ਸਰ, ਇਦਾਂ ਨਾ ਜਿੱਦਾਂ ਬਹੁਤ ਸਾਰੇ ਲੋਕੀ ਮੈਡੀਸਿਨਸ ਤਾਂ ਖਾ ਲੈਂਦੇ ਨੇ, ਜੇ ਆਪਾਂ ਐਲੋਪੈਥਿਕ ਦੀ ਗੱਲ ਕਰੀਏ ਜਾਂ ਆਪਾਂ ਆਯੁਰਵੈਦਿਕ ਦੇ ਆ ਜਾਈਏ, ਬਟ ਕਿਤੇ ਨਾ ਕਿਤੇ ਹਰ ਦਵਾਈ ਜਾਂ ਟ੍ਰੀਟਮੈਂਟ ਲੈਣ ਨਾਲ ਆਪਣੀ ਜੀਭ ਤੇ ਕੰਟਰੋਲ ਨਹੀਂ ਕਰ ਪਾਉਂਦੇ। ਇਹ ਜ਼ਰੂਰੀ ਹੈ ਬਹੁਤ ਕਿ ਜੇ ਤੁਸੀਂ ਟ੍ਰੀਟਮੈਂਟ ਲੈ ਰਹੇ ਹੋ, diet and fit kit use ਕਰ ਰਹੇ ਹੋ, ਉਹਦੇ ਨਾਲ ਤੁਹਾਨੂੰ ਆਪਣੀ ਜੀਭ ਤੇ ਕੰਟਰੋਲ ਕਰਨਾ ਪਏਗਾ ਜਾਂ ਆਪਣੇ ਖਾਣ ਪੀਣ ਦੀ ਆਦਤਾਂ ਵਿੱਚ ਚੇਂਜ ਕਰਨਾ ਪਏਗਾ?
ਉਹਦੇ ਵਾਸਤੇ ਤਾਂ ਅਸੀਂ ਬੈਠੇ ਹੈਗੇ। ਅਸੀਂ ਭੁੱਖ ਨੂੰ ਕਿੱਦਾਂ ਸੁਪਰੈਸ ਕਰਨਾ ਹੈਗਾ, ਉਹ ਅਸੀਂ ਦੱਸੀਦਾ ਹੈਗਾ ਕਿ ਤੁਸੀਂ ਕਿਹੜੀਆਂ ਚੀਜ਼ਾਂ ਖਾਣੀਆਂ ਹੈਗੀਆਂ। ਜਦੋਂ ਸਾਡੇ ਡਾਈਟ ਪਲਾਨ ਨੂੰ ਕੋਈ ਫੋਲੋ ਕਰਦਾ ਨਾ, ਉਹਨਾਂ ਦੀ ਕ੍ਰੇਵਿੰਗ ਖਤਮ ਹੋ ਜਾਂਦੀ ਹੈਗੀ ਆ।
ਓਕੇ, ਜੋ ਇੱਕ ਕ੍ਰੇਵਿੰਗ ਹੁੰਦੀ ਹੈ।
ਹਾਂਜੀ, ਉਹਨਾਂ ਤੋਂ ਜ਼ਿਆਦਾ ਖਾਧਾ ਹੀ ਨਹੀਂ ਜਾਂਦਾ ਹੈਗਾ, ਉਹ ਤੋਂ ਪੇਟ ਵੀ ਭਰ ਜਾਂਦਾ ਹੈਗਾ ਔਰ ਉਹਨਾਂ ਨੂੰ ਵੀਕਨੈਸ ਕੋਈ ਨਹੀਂ ਆਉਂਦੀ ਹੈਗੀ। ਪਹਿਲਾਂ ਨਾਲੋਂ ਜ਼ਿਆਦਾ ਐਨਰਜੈਟਿਕ ਹੋ ਜਾਂਦੇ ਹੈਗੇ। ਇਸ ਕਰਕੇ ਜੇ ਕੋਈ ਭਾਰ ਘਟਾਉਣਾ ਚਾਹੁੰਦੇ ਹੈਗੇ, ਬੇਫਿਕਰ ਰਹੋ, ਤੁਹਾਨੂੰ ਭੁੱਖੇ ਨਹੀਂ ਰਹਿਣ ਦੇਵਾਂਗੇ। ਤੁਹਾਨੂੰ ਕੋਈ ਬਹੁਤਾ ਹਾਰਡ ਐਕਸਰਸਾਈਜ਼ ਵੀ ਕਰਨ ਦੀ ਜ਼ਰੂਰਤ ਨਹੀਂ ਹੈਗੀ, ਫਿਰ ਵੀ ਅਸੀਂ ਭਾਰ ਜਿਹੜਾ ਘਟਾ ਦੇਵਾਂਗੇ, ਪੇਟ ਜਿਹੜਾ ਘਟਾ ਦਾਂਗੇ।
ਯਾਨੀ ਕਿ weight management ਦੇ ਨਾਲ ਜੋ ਬਾਡੀ ਨੂੰ ਨੀਡ ਨੇ, ਆਪਣੀ ਬਾਡੀ ਨੂੰ, ਉਹ ਸਾਰੀਆਂ ਇੱਕ ਡਾਈਟ ਐਂਡ ਫਿਟ ਦੀ ਜੋ ਕਿੱਟ ਹੈ, ਉਹਦੇ ਨਾਲ ਪੂਰੀ ਹੋ ਜਾਂਦੀਆਂ ਨੇ।
ਬਿਲਕੁਲ ਜੀ, ਉਹਦੇ ਵਿੱਚ ਅਸੀਂ ਵਿਟਾਮਿਨ ਮਿਨਰਲਸ ਦਿੰਦੇ ਹੈਗੇ ਆ। ਕਿੰਨਾ ਕੁ ਸਾਨੂੰ ਫਾਈਬਰ ਖਾਣਾ ਚਾਹੀਦਾ ਹੈਗਾ, ਉਹ ਅਸੀਂ ਡਾਈਟ ਪਲਾਨ ਵਿੱਚ ਮੈਂਸ਼ਨ ਕੀਤਾ ਹੋਇਆ। ਕਿੰਨਾ ਪ੍ਰੋਟੀਨ ਖਾਣਾ ਚਾਹੀਦਾ, ਬਹੁਤਿਆਂ ਨੂੰ ਪਤਾ ਹੀ ਨਹੀਂ ਹੈਗਾ ਵੀ ਜਿੰਨੇ ਕਿਲੋ ਭਾਰ ਹੋਵੇ, ਓਨੇ ਗ੍ਰਾਮ ਤੁਹਾਨੂੰ ਪ੍ਰੋਟੀਨ ਲੈਣਾ ਚਾਹੀਦਾ। ਮੰਨ ਲਓ ਤੁਹਾਡਾ ਭਾਰ 60 ਕਿਲੋ ਆ, ਤਾਂ ਤੁਹਾਨੂੰ ਹਰ ਰੋਜ਼ 60 ਗ੍ਰਾਮ ਪ੍ਰੋਟੀਨ ਖਾਣਾ ਪੈਣਾ।
ਜਿੱਦਾਂ ਤੁਸੀਂ ਪ੍ਰੋਟੀਨ ਘੱਟ ਖਾਧਾ, ਤੁਹਾਡਾ ਭਾਰ ਵਧਣਾ ਸ਼ੁਰੂ ਹੋ ਜਾਊਗਾ। ਜੇ ਤੁਸੀਂ ਜ਼ਿਆਦਾ ਖਾ ਲਓਗੇ ਤਾਂ ਉਹ ਜਿਹੜੇ ਸਾਡੇ ਫੈਟ ਆ, ਖਾ ਜਾਏਗਾ। ਪ੍ਰੋਟੀਨ ਹੁੰਦਾ weight management ਦਾ ਕੰਮ ਕਰਦਾ ਹੈਗਾ। ਇੰਡੀਅਨ ਡਾਈਟ ਵਿੱਚ ਪ੍ਰੋਟੀਨ ਦੀ ਕਮੀ ਹੈਗੀ ਆ।
ਜੀ, ਜਿੱਦਾਂ ਤੁਸੀਂ ਡਾਈਟ ਐਂਡ ਕਿਟ ਦੀ ਜੋ ਕਿੱਟ ਹੈ, ਡਾਈਟ ਐਂਡ ਫਿਟ the kit, ਉਹਦੇ ਨਾਲ ਜੋ ਮੰਨ ਲਓ ਤੁਹਾਡੇ ਕੋਲ ਲੇਡੀਜ਼ ਆਉਂਦੀਆਂ ਨੇ ਜਾਂ ਜੈਂਟਸ ਆਉਂਦੇ, ਪਰਸਨਲੀ ਉਹਨਾਂ ਨੂੰ ਡਾਈਟ ਚਾਰਟ ਵੀ ਪ੍ਰੋਵਾਈਡ ਕਰਵਾਉਂਦੇ ਹੋ?
ਬਿਲਕੁਲ, ਅਸੀਂ ਕਰਵਾਉਂਦੇ ਹੈਗੇ ਆ। ਬਿਨਾਂ ਡਾਈਟ ਨੂੰ ਕੰਟਰੋਲ ਕੀਤੇ ਕੋਈ ਵੀ ਪਤਲਾ ਨਹੀਂ ਹੋ ਸਕਦਾ। ਜੇ ਕੋਈ ਇਦਾਂ ਦਾ ਪ੍ਰੋਡਕਟ ਕਹਿੰਦਾ ਆ ਜਾਂ ਦਿੰਦਾ ਹੈਗਾ, ਉਹਦਾ 100% ਸਾਈਡ ਇਫੈਕਟ ਹੋਊਗਾ। ਇਸ ਕਰਕੇ ਸ਼ਾਰਟਕਟ ਵਿੱਚ ਨਹੀਂ ਪੈਣਾ ਹੈਗਾ। ਇਹ ਜਿਹੜੀ ਤੁਹਾਨੂੰ ਬਾਡੀ ਮਿਲੀ ਹੈ, ਦੁਬਾਰਾ ਨਹੀਂ ਮਿਲਣੀ ਹੈਗੀ। ਜਿੰਨੀ ਕੁ ਤੁਹਾਡੀ ਲਾਈਫ ਲੰਘ ਗਈ ਹੈ, ਜੇ ਤੁਸੀਂ ਦੇਖੋਗੇ 1 ਮਿੰਟ 'ਚ ਸਾਰੀ ਪਿਕਚਰ ਕਲੀਅਰ ਹੋ ਜਾਂਦੀ ਮੈਂ ਕੀਤਾ ਕੀ ਹੈਗਾ। ਜਿਹੜੀ ਆਉਣ ਵਾਲੀ ਲਾਈਫ ਹੈਗੀ ਹੈ, ਸਾਨੂੰ ਉਹਨੂੰ ਅਸੀਂ ਸਿਕਿਉਰ ਕਰਨਾ ਹੈਗਾ ਫਿਟ ਰਹਿ ਕੇ। ਠੀਕ ਆ ਜੀ, ਇਸ ਕਰਕੇ ਅਸੀਂ ਗਲਤ ਚੱਕਰਾਂ 'ਚ ਨਹੀਂ ਪੈਣਾ ਹੈਗਾ। ਜੋ ਵੀ ਚਾਹੁੰਦਾ ਹੈਗਾ ਵੀ ਮੈਂ ਆਪਣਾ weight ਘਟਾਉਣਾ, ਪੇਟ ਘਟਾਉਣਾ, ਫਿਟ ਰਹਿਣਾ ਹੈਗਾ, ਤਾਂ ਸਾਡੇ ਨਾਲ ਜਦੋਂ ਮਰਜ਼ੀ ਸੰਪਰਕ ਕਰ ਸਕਦਾ ਆ।
ਜੀ ਸਰ, ਇਹ ਤਾਂ ਹੋ ਗਿਆ ਡਾਈਟ ਐਂਡ ਫਿਟ ਕਿਟ ਬਾਰੇ। ਇਸ ਤੋਂ ਇਲਾਵਾ ਤੁਸੀਂ ਹੋਰ ਕਿਹੜੀ ਕਿਹੜੀ ਪ੍ਰੋਬਲਮਸ ਦਾ ਟ੍ਰੀਟਮੈਂਟ ਕਰਦੇ ਹੋ?
ਇਸ ਤਰ੍ਹਾਂ ਹੈਗਾ ਵੀ ਕਈ ਲੋਕਾਂ ਨੂੰ ਮੈਂ ਦੇਖਿਆ ਬੜੀਆਂ ਬੈਲਟਾਂ ਲਾਈਆਂ ਹੁੰਦੀਆਂ, ਲੱਕ ਨਾਲ ਬੰਨੀਆਂ ਹੁੰਦੀਆਂ ਹੈਗੀਆਂ, ਬੜੇ ਟ੍ਰੀਟਮੈਂਟ ਕਰਾ ਲੈਂਦੇ ਹੈਗੇ। ਕਈ ਵਾਰ ਨਿੱਕੀ ਜਿਹੀ ਗੱਲ ਹੁੰਦੀ ਹੈਗੀ, ਬਾਤ ਵਧੀ ਹੁੰਦੀ ਹੈਗੀ ਆ। ਅੰਦਰ ਇੰਨੀ ਕੁ ਕਈ ਵਾਰ ਗੈਸ ਬਣਦੀ ਹੁੰਦੀ ਹੈਗੀ ਆ, ਉਹਦੇ ਨਾਲ ਉਹਨਾਂ ਜੇ ਲੱਕ ਵਿੱਚ ਚੱਲੇ ਲੱਕ ਦਰਦ ਕਰੂਗਾ, ਜੇ ਸਰਵਾਈਕਲ ਵਾਲੀ ਜਗ੍ਹਾ 'ਚ ਹੋਊਗੀ ਤਾਂ ਸਰਵਾਈਕਲ ਦੀ ਪੇਨ ਹੋਏਗੀ। ਸਾਡੀ ਜਿਹੜੀ ਮੈਡੀਸਨ ਹੈਗੀ ਆ, ਅਸੀਂ ਜਿਹੜੀ ਦਿੰਦੇ ਹੈਗੇ ਆ, ਉਹਦੇ ਨਾਲ ਬੈਕ ਪੇਨ ਵੀ ਠੀਕ ਹੁੰਦੀ ਹੈ ਤੇ ਸਰਵਾਈਕਲ ਵੀ ਜਿਹੜਾ ਉਹਦੇ ਨਾਲ ਹੀ ਠੀਕ ਹੋ ਜਾਂਦਾ ਹੈਗਾ। ਕਈਆਂ ਦਾ ਜਿੱਦਾਂ ਓਵਰਵੇਟ ਹੁੰਦਾ ਹੈਗਾ, ਓਵਰਵੇਟ ਹੋਣ ਨਾਲ ਸਪਾਈਨ ਤੇ ਕਈ ਵਾਰੀ ਪ੍ਰੈਸ਼ਰ ਪੈਂਦਾ, ਉਹਦੇ ਨਾਲ ਇਹ ਜਿਹੜੀ ਬੈਕ ਪੇਨ ਹੋ ਸਕਦੀ ਹੈਗੀ ਆ। ਕਈਆਂ ਨੂੰ ਕਨਸਟੀਪੇਸ਼ਨ ਹੁੰਦੀ ਆ, ਉਹ ਜ਼ੋਰ ਲਗਾ ਕੇ ਸਟੂਲ ਪਾਸ ਕਰਦੇ ਆ, ਉਹਦੇ ਨਾਲ ਵੀ ਜਿਹੜੀ ਹੈਗੀ ਆ ਇਹ ਜਿਹੜਾ ਬੈਕ ਪੇਨ ਹੋ ਜਾਂਦੀ ਹੈਗੀ ਆ। ਲਗਾਤਾਰ ਪੇਟ ਖਰਾਬ ਰਹਿਣ ਦੇ ਕਰਕੇ ਵੀ ਹੁੰਦਾ ਹੈਗਾ। ਜੇ ਮੰਨ ਲਓ ਸਪਾਈਨ ਤੁਹਾਡੀ ਵੀਕ ਹੈਗੀ ਆ ਜਾਂ ਵੀਕਨੈਸ ਹੈਗੀ ਆ, ਉਹਦੇ ਵਾਸਤੇ ਅਸੀਂ ਪ੍ਰੋਪਰ ਜਿੱਦਾਂ ਜੋ ਵੀ ਚਾਹੀਦਾ ਹੈਗਾ, ਕੈਲਸ਼ੀਅਮ ਚਾਹੀਦਾ ਹੈਗਾ ਜਾਂ ਪ੍ਰੋਟੀਨ ਚਾਹੀਦਾ ਹੈਗਾ ਜਾਂ ਮੈਡੀਸਨ ਜਿਹੜੀ ਵੀ ਚਾਹੀਦੀ ਹੈਗੀ ਹੈ ਜਾਂ ਬਾਤ ਵਾਸਤੇ, ਲੀਵਰ ਵਾਸਤੇ, ਉਹ ਅਸੀਂ ਦਿੰਦੇ ਆ। ਉਹਦੇ ਨਾਲ ਪਹਿਲੇ ਦਿਨ ਤੋਂ ਹੀ ਫਰਕ ਪੈਣਾ ਸ਼ੁਰੂ ਹੋ ਜਾਂਦਾ ਹੈਗਾ। ਜੇ ਕਿਸੇ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੈਗੀ, ਅਸੀਂ ਕੋਲ ਬਿਠਾ ਕੇ ਮੈਡੀਸਨ ਖਿਲਾਉਂਦੇ ਹੈਗੇ ਆ, ਉਹਨੂੰ ਅੱਧੇ ਘੰਟੇ 'ਚ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਵੀ ਮੇਰੀ ਜਿਹੜੀ ਸਰਵਾਈਕਲ ਦੀ ਪੇਨ ਵੀ ਜਾ ਰਹੀ ਆ, ਜੇ ਬੈਕ ਪੇਨ ਆ ਤਾਂ ਬੈਕ ਪੇਨ ਵੀ ਜਾ ਰਹੀ ਆ। ਅਸੀਂ ਬਹੁਤਿਆਂ ਦੀਆਂ ਜਿਹੜੀਆਂ ਬੈਲਟਾਂ ਲਹਾ ਦਿੱਤੀਆਂ ਹੈਗੀਆਂ। ਕਈ ਵਾਰੀ ਗੱਲ ਛੋਟੀ ਹੁੰਦੀ ਹੈ, ਅਸੀਂ ਹਊਆ ਜ਼ਿਆਦਾ
ਹਊਆ ਬਣਾ ਲੈਂਦੇ ਆ, ਰਾਈਟ। ਹਾਂਜੀ ਸਰ, ਮੇਰੇ ਨਾ ਇੱਕ ਦਿਮਾਗ 'ਚ ਕੁਐਸਚਨ ਸੀ, ਜਿੱਦਾਂ ਆਯੁਰਵੈਦਿਕ ਔਰ ਐਲੋਪੈਥਿਕ, ਇਹਦੇ ਵਿੱਚ ਕੀ ਡਿਫਰੈਂਸ ਹੈ?
ਸਭ ਤੋਂ ਵੱਡਾ ਡਿਫਰੈਂਸ ਤਾਂ ਇਹ ਹੈਗਾ ਵੀ ਜਿਹੜੀ ਐਲੋਪੈਥੀ ਮੈਡੀਸਿਨਸ ਹੈਗੀਆਂ ਜੋ ਦਿੰਦੇ ਡਾਕਟਰ, ਉਹ ਸਿਰਫ ਸਿੰਪਟਮ ਤੇ ਕੰਮ ਕਰਦੇ ਆ। ਆਯੁਰਵੇਦ ਰੂਟ ਲੈਵਲ ਤੋਂ ਕੰਮ ਕਰਦਾ ਹੈਗਾ। ਜਦੋਂ ਅਸੀਂ ਰੂਟ ਲੈਵਲ ਤੋਂ ਕਿਸੇ ਦਾ ਟ੍ਰੀਟਮੈਂਟ ਕਰਾਵਾਂਗੇ ਤਾਂ ਉਹ ਪਰਮਾਨੈਂਟ ਠੀਕ ਹੋ ਸਕਦੇ ਹੈਗੇ ਆ। ਇਸੇ ਕਰਕੇ ਐਲੋਪੈਥੀ ਦਾ ਜੋ ਟ੍ਰੀਟਮੈਂਟ ਲੈਂਦੇ ਆ, ਉਹ ਬਾਰ-ਬਾਰ ਖਾਂਦੇ ਹੈਗੇ ਆ, ਉਹਨਾਂ ਨੂੰ ਬਾਰ-ਬਾਰ ਪ੍ਰੋਬਲਮਸ ਆ ਜਾਂਦੀਆਂ ਹੈਗੀਆਂ। ਆਯੁਰਵੇਦ ਜੋ ਲੈਂਦੇ ਹੈਗੇ, ਉਹਨਾਂ ਨਾਲ ਇਸ ਤਰ੍ਹਾਂ ਨਹੀਂ ਹੁੰਦਾ। ਇਸ ਤਰ੍ਹਾਂ ਸਾਡੀ ਵੀ ਕੋਸ਼ਿਸ਼ ਹੁੰਦੀ ਆ ਵੀ ਜੋ ਸਾਡੇ ਕੋਲ ਕੋਈ ਅਪਰੋਚ ਕਰੇ, ਅਸੀਂ ਉਹਨੂੰ ਰੂਟ ਲੈਵਲ ਤੋਂ ਹੀ ਠੀਕ ਕਰਨਾ ਸ਼ੁਰੂ ਕਰੀਏ। ਐਕਚੁਅਲੀ ਤੁਸੀਂ ਦੇਖਿਆ ਹੋਣਾ ਵੀ ਜਦੋਂ ਕਿਸੇ ਦਾ ਗੈਸ ਬਣਦੀ ਆ, ਲੋਕੀ ਗੈਸ ਦੀਆਂ ਮੈਡੀਸਿਨਸ ਖਾਂਦੇ ਹੈਗੇ ਆ। ਜੇ ਕਬਜ਼ ਹੋਵੇ ਤਾਂ ਕਬਜ਼ ਦੀ ਖਾਂਦੇ ਹੈਗੇ ਆ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ।
ਅਸੀਂ ਕੀ ਕਰੀਦਾ, ਅਸੀਂ ਪਹਿਲਾਂ ਦੇਖੀਦਾ ਇਹਦਾ ਡਾਈਜੈਸਟਿਵ ਸਿਸਟਮ ਠੀਕ ਆ ਜਾਂ ਨਹੀਂ, ਇਹਨਾਂ ਦਾ ਫੈਟੀ ਲੀਵਰ ਤਾਂ ਨਹੀਂ। ਮੋਸਟਲੀ ਫੈਟੀ ਲੀਵਰ ਹੁੰਦਾ, ਜਦੋਂ ਫੈਟੀ ਲੀਵਰ ਹੁੰਦਾ ਉਦੋਂ ਕਬਜ਼ੀ ਹੁੰਦੀ ਆ। ਪਹਿਲਾਂ ਸਾਨੂੰ ਪਚਿਆ ਨਹੀਂ ਹੁੰਦਾ, ਅਸੀਂ ਹੋਰ ਖਾ ਲੈਂਦੇ ਆ ਤੇ ਉਹਦੇ ਨਾਲ ਵੀ ਗੈਸ ਬਣਦੀ ਆ। ਫਿਰ acid, uric acid, BP, sugar ਤੇ ਹੋਰ ਵੀ ਬਹੁਤ ਸਾਰੀਆਂ ਪ੍ਰੋਬਲਮਸ ਆ ਜਾਂਦੀਆਂ। ਇਸ ਕਰਕੇ ਅਸੀਂ ਰੂਟ ਲੈਵਲ ਤੋਂ ਕੰਮ ਕਰੀਦਾ ਹੈਗਾ। ਇਸ ਕਰਕੇ ਬੇਫਿਕਰ ਰਹੋ ਜੋ ਆਯੁਰਵੈਦਿਕ ਟ੍ਰੀਟਮੈਂਟ ਲੈਂਦੇ ਆ ਔਰ ਸਹੀ ਦੇਣ ਵਾਲੇ ਜੇ ਹੋਣ ਤਾਂ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ, ਉਹ ਪਰਮਾਨੈਂਟਲੀ ਕਿਉਰ ਹੋ ਸਕਦੇ ਆ।
ਜੀ, ਤੇ ਸਰ, ਇੱਥੇ ਤਾਂ ਆਪਾਂ ਗੱਲ ਕੀਤੀ ਕਿ ਡਾਈਟ ਐਂਡ ਫਿਟ ਕਿੱਟ ਬਾਰੇ ਕਿ ਕਿੱਦਾਂ ਆਪਾਂ ਭਾਰ ਵਧਾਉਣਾ ਹੈ ਜਾਂ ਕਿੱਦਾਂ ਆਪਾਂ ਭਾਰ ਘਟਾਉਣਾ ਹੈ, ਤੁਸੀਂ ਸਭ ਕਰਕੇ ਦਿੰਦੇ ਹੋ। ਲੇਕਿਨ ਇਸ ਤੋਂ ਇਲਾਵਾ ਤੁਹਾਡੇ ਕੋਲ ਹੋਰ ਕਿਹੜੇ-ਕਿਹੜੇ ਟ੍ਰੀਟਮੈਂਟਸ ਨੇ ਡਾਈਟ ਐਂਡ ਫਿਟ ਕਿੱਟ ਤੋਂ ਇਲਾਵਾ?
ਡਾਈਟ ਐਂਡ ਫਿਟ ਤੋਂ ਇਲਾਵਾ ਤਾਂ ਅਸੀਂ ਮੈਨ ਹੈਲਥ ਬੇਸ ਤੇ ਵੀ ਕੰਮ ਕਰਦੇ ਹੈਗੇ, ਇੰਪੋਟੈਂਸੀ ਤੇ ਵੀ ਕਰਦੇ ਹੈਗੇ ਆ। ਇਸ ਤਰ੍ਹਾਂ ਯੂਰਿਕ ਐਸਿਡ ਕਿਸੇ ਦਾ ਵਧਿਆ, ਉਹਦਾ ਵੀ ਮੈਡੀਸਨ ਦਿੰਦੇ ਹੈਗੇ ਆ। ਜਿਸ ਤਰ੍ਹਾਂ ਕਿਸੇ ਨੂੰ ਬੈਕ ਪੇਨ ਹੈਗੀ, ਸਰਵਾਈਕਲ ਦੀ ਵੀ ਹੈਗੀ ਆ। ਸਰਵਾਈਕਲ ਔਰ ਬੈਕ ਪੇਨ ਦੀ ਤਾਂ ਸਾਡੇ ਕੋਲ ਇੰਨੀ ਮਤਲਬ ਕਿ ਵਧੀਆ ਮੈਡੀਸਨ ਹੈਗੀ ਆ ਜਾਂ ਇੱਦਾਂ ਦੀ ਹੈਗੀ ਆ ਵੀ ਜਦੋਂ ਤੁਸੀਂ ਖਾਓਗੇ ਤੁਹਾਨੂੰ ਅੱਧੇ ਘੰਟੇ ਵਿੱਚ ਵੀ ਇਹਦਾ ਅਸਰ ਹੋਣਾ ਸ਼ੁਰੂ ਹੋ ਜਾਂਦਾ ਹੈਗਾ। ਜੇ ਕਿਸੇ ਨੂੰ ਸਰਵਾਈਕਲ ਦੀ ਪ੍ਰੋਬਲਮ ਹੈਗੀ ਆ ਜਾਂ ਕਿਸੇ ਨੂੰ ਬੈਕ ਪੇਨ ਹੈਗਾ, ਕਈ ਵਾਰੀ ਉਹ ਗੈਸ ਕਰਕੇ ਵੀ ਹੋ ਜਾਂਦੀ ਹੈਗੀ ਆ, ਬਾਤ ਵਧਣ ਦੇ ਕਰਕੇ ਵੀ ਹੋ ਜਾਂਦੀ ਹੈਗੀ ਆ। ਜੋ ਲੋਕ ਆਪਣੇ ਸਟੂਲ ਨੂੰ ਰੋਕ ਕੇ ਰੱਖਦੇ ਹੈਗੇ ਆ, ਪਿਸ਼ਾਬ ਨੂੰ ਰੋਕ ਕੇ ਰੱਖਦੇ ਹੈਗੇ ਆ, ਉਹਦੇ ਕਰਕੇ ਵੀ ਉਹਨਾਂ ਦਾ ਜਿਹੜੀ ਬੈਕ ਪੇਨ ਹੋਣੀ ਸ਼ੁਰੂ ਹੋ ਜਾਂਦੀ ਹੈਗੀ ਆ। ਪੇਟ ਸਾਫ਼ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਚਾਹ ਘੱਟ ਕਰ ਦੇਣੀ ਚਾਹੀਦੀ ਹੈਗੀ ਆ, ਚਾਵਲ ਘੱਟ ਖਾਣੇ ਚਾਹੀਦੇ ਹੈਗੇ ਆ। ਦੂਜਾ, ਇਹ ਜਿਹੜੀ ਸਪਾਈਨ ਦੀ ਪ੍ਰੋਬਲਮ ਹੁੰਦੀ ਹੈਗੀ ਆ, ਇਹ ਨਰਵਸ ਸਿਸਟਮ ਨਾਲ ਰਿਲੇਟਡ ਹੈਗੀ ਆ। ਉਹਦੇ ਹਿਸਾਬ ਨਾਲ ਅਸੀਂ ਟ੍ਰੀਟਮੈਂਟ ਦਿੰਦੇ ਹੈਗੇ ਆ। ਉਹਨਾਂ ਦੀ ਪ੍ਰੋਪਰ ਜਿਹੜੀ ਸਪਾਈਨ ਹੈਗੀ ਉਹ ਠੀਕ ਹੋ ਜਾਂਦੀ, ਚਾਹੇ ਸਰਵਾਈਕਲ ਹੋਵੇ ਚਾਹੇ ਬੈਕ ਪੇਨ ਹੋਵੇ, ਬਿਲਕੁਲ ਉਹਨਾਂ ਦੀ ਜਿਹੜੀ ਪ੍ਰੋਬਲਮ ਆ ਠੀਕ ਹੋ ਸਕਦੀ ਹੈਗੀ। ਜੇ ਕੋਈ ਓਵਰਵੇਟ ਹੈਗਾ, ਉਹਦੇ ਨਾਲ ਉਹਨਾਂ ਦੀ ਜਿਹੜੀ ਬੈਕ ਤੇ ਭਾਰ ਜ਼ਿਆਦਾ ਪੈਂਦਾ ਹੈਗਾ ਤੇ ਅਸੀਂ ਭਾਰ ਨੂੰ ਘੱਟ ਕਰ ਦਿੰਦੇ ਹੈਗੇ ਆ। ਜੇ ਉਹਨਾਂ ਦੀ ਬਾਤ ਵਧੀ ਹੈ ਤਾਂ ਬਾਤ ਦੇ ਹਿਸਾਬ ਨਾਲ ਸਭ ਤੋਂ ਪਹਿਲਾਂ ਅਸੀਂ ਉਹਨਾਂ ਦਾ ਲੀਵਰ ਨੂੰ ਸਹੀ ਕਰੀਦਾ ਹੈਗਾ ਆ। ਜਦੋਂ ਅਸੀਂ ਲੀਵਰ ਨੂੰ ਸਹੀ ਕਰ ਦਿੱਤਾ, ਨਰਵਸ ਸਿਸਟਮ ਨੂੰ ਅਸੀਂ ਕੰਟਰੋਲ ਕਰ ਲਈਦਾ ਹੈਗਾ, ਉਸ ਹਿਸਾਬ ਨਾਲ ਟ੍ਰੀਟਮੈਂਟ ਦਿੰਦੇ ਹੈਗੇ ਆ ਤੇ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮਸ ਚੱਲ ਜਾਂਦੀਆਂ ਹੈਗੀਆਂ। ਜੇ ਕੋਈ ਸਾਨੂੰ ਲੱਗਦਾ ਹੈਗਾ ਤੁਹਾਨੂੰ ਵੀ ਤੁਹਾਡੇ ਬੈਲਟਾਂ ਲੱਗੀਆਂ, ਤੁਹਾਡੇ ਰਿਸ਼ਤੇਦਾਰਾਂ 'ਚ ਕਿਸੇ ਦੀਆਂ, ਹਟਾਉਣਾ ਚਾਹੁੰਦੇ ਹੈਗੇ ਆ, ਤਾਂ ਉਹ ਬਿਲਕੁਲ ਹਟ ਜਾਣਗੀਆਂ। ਸਾਡੇ ਕੋਲ ਬਹੁਤ ਇਸ ਤਰ੍ਹਾਂ ਦੇ ਆਏ ਹੈਗੇ ਜਿਨ੍ਹਾਂ ਦੇ ਅਸੀਂ ਬੈਲਟਾਂ ਉਤਾਰ ਦਿੱਤੀਆਂ ਹੈਗੀਆਂ।
ਜੀ ਸਰ, ਗੱਲ ਕੀਤੀ ਆਪਾਂ weight manage ਕਰਨ ਦੀ, ਹੋਰ ਵੀ ਕਿਹੜੇ ਕਿਹੜੇ ਟ੍ਰੀਟਮੈਂਟਸ ਹੈ? ਅੱਜ ਕੱਲ੍ਹ ਨਾ ਬਹੁਤ ਕੇਸਿਸ ਦਿਖ ਰਹੇ ਨੇ ਇੰਪੋਟੈਂਸੀ ਦੇ, ਤੇ ਸਰ ਇਹਦਾ ਕੀ ਕਾਰਨ ਹੈ ਤੇ ਇਸ ਦੇ ਨਾਲ ਕੀ ਅੱਗੋਂ ਇਫੈਕਟ ਪੈਂਦੇ ਨੇ?
ਪਹਿਲਾਂ ਤਾਂ ਕਾਰਨ ਕੁਝ ਹੋਰ ਹੁੰਦੇ ਸੀਗੇ, ਅੱਜ ਕੱਲ੍ਹ ਦਾ ਜਿਹੜਾ ਨਵੇਂ ਕਾਰਨ ਹੈਗਾ ਵਿੱਚ ਇੱਕ ਤਾਂ ਜਿਹੜਾ ਮੋਬਾਈਲ ਹੈਗਾ ਜਦੋਂ ਦਾ ਆ ਗਿਆ, ਕਈਆਂ ਦੀ ਲਾਈਫ ਬਣਾਤੀ ਤੇ ਕਈਆਂ ਦੀ ਖਰਾਬ ਕਰ ਦਿੱਤੀ ਹੈਗੀ ਆ। ਮੋਬਾਈਲ ਤੇ ਤਰ੍ਹਾਂ ਤਰ੍ਹਾਂ ਦਾ ਲਿਟਰੇਚਰ ਹੈਗਾ। ਅੱਜ ਕੱਲ੍ਹ ਦੀ ਜਿਹੜੀ ਯੰਗ ਜਨਰੇਸ਼ਨ ਹੈਗੀ ਆ, ਉਹਨੂੰ ਦੇਖਦੇ ਹੈਗੇ, ਉਹ ਫੋਲੋ ਕਰਦੇ ਹੈਗੇ ਆ, ਫਿਰ ਉਹਨਾਂ ਦੇ ਮਨ ਵਿੱਚ ਵੀ ਇੱਕ ਕੀੜਾ ਜਿਹਾ ਜਾਗ ਜਾਂਦਾ ਹੈਗਾ। ਉਹ ਜਦੋਂ ਓਵਰ ਐਕਸਾਈਟਡ ਹੋ ਜਾਂਦੇ ਹੈਗੇ ਆ ਤਾਂ ਉਹਨਾਂ ਵਿੱਚ ਵੀਕਨੈਸ ਹੋਣੀ ਸ਼ੁਰੂ ਹੋ ਜਾਂਦੀ ਹੈਗੀ ਆ, ਉਹ ਬੋਰ ਹੋਣਾ ਸ਼ੁਰੂ ਹੋ ਜਾਂਦੇ ਆ। ਮੈਂ ਦੇਖਿਆ ਬਹੁਤਿਆਂ ਦੇ ਰਿਸ਼ਤੇ ਟੁੱਟ ਗਏ ਹੈਗੇ ਆ, ਬ੍ਰੇਕਅਪ ਹੋ ਗਿਆ ਹੈਗਾ, ਕਈਆਂ ਦੀ ਮੈਰਿਜ ਲਾਈਫ ਜਿਹੜੀ ਉਹ ਵੀ ਖਰਾਬ ਹੋ ਗਈ ਹੈਗੀ ਆ।
ਜੇ ਅਸੀਂ ਲਗਾਤਾਰ ਕਿਸੇ ਚੀਜ਼ ਨੂੰ ਫੋਲੋ ਕਰਾਂਗੇ, ਉਹਦਾ ਸਾਈਡ ਇਫੈਕਟ ਤਾਂ ਹੋਏਗਾ ਨਾ। ਇੱਕ ਤਾਂ ਇਹ ਕਾਰਨ ਹੈਗਾ। ਅੱਜ ਕੱਲ੍ਹ ਦੀਆਂ ਜਿਹੜੀਆਂ ਖੁਰਾਕਾਂ ਹੈਗੀਆਂ, ਉਹ ਵੀ ਵਧੀਆ ਨਹੀਂ ਹੈਗੀਆਂ। ਹਰ ਇੱਕ ਚੀਜ਼ ਦੇ ਵਿੱਚ ਦੇਖੋ, ਜੋ ਵੀ ਅਸੀਂ ਖਾ ਰਹੇ ਹਾਂ, ਪੈਸਟੀਸਾਈਡਸ ਹੁੰਦੇ ਹੈਗੇ ਆ, ਜਾਂ ਸਾਨੂੰ ਪ੍ਰੋਪਰ ਜਿੱਦਾਂ ਦੀ ਸਾਨੂੰ ਡਾਈਟ ਚਾਹੀਦੀ, ਉੱਦਾਂ ਦੀ ਨਹੀਂ ਮਿਲਦੀ ਹੈਗੀ ਆ। ਦੂਜਾ, ਅਸੀਂ ਆਪਣੀ ਬਾਡੀ ਵੱਲ ਬਹੁਤਾ ਧਿਆਨ ਨਹੀਂ ਦਿੰਦੇ ਹੈਗੇ। ਅਸੀਂ ਰਾਤ ਨੂੰ ਕਈ ਵਾਰੀ 2-2 ਵਜੇ ਤੱਕ ਸੌਂਦੇ ਹੀ ਨਹੀਂ ਹੈਗੇ। ਨੀਂਦ ਹੀ ਨਹੀਂ ਆਉਂਦੀ ਹੈਗੀ ਆ, ਤੇ ਜਦੋਂ ਸਾਡਾ ਧਿਆਨ ਡਾਇਵਰਟ ਹੋਏਗਾ ਨਾ, ਫਿਰ ਵੀ ਇਹ ਵੀਕਨੈਸ ਹੁੰਦੀ ਹੈਗੀ ਆ। ਵੈਸੇ ਕੁਦਰਤ ਨੇ ਬੜੀ ਵਧੀਆ ਚੀਜ਼ ਬਣਾਈ ਹੈਗੀ ਆ, ਇੱਕ ਬੜਾ ਅਨਮੋਲ ਤੋਹਫਾ ਹੈਗਾ ਆ। ਗ੍ਰਹਿਸਥ ਜੀਵਨ ਬਹੁਤ ਇੱਕ ਅਨਮੋਲ ਤੋਹਫਾ ਹੈਗਾ, ਅਸੀਂ ਇਹਨੂੰ ਖਰਾਬ ਕਰੀ ਜਾ ਰਹੇ ਹੈਗੇ ਆ। ਇਹ ਕੋਈ ਇਹਨੂੰ ਹਊਆ ਨਹੀਂ ਬਣਾਉਣਾ ਚਾਹੀਦਾ ਹੈਗਾ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਗਈ ਆ, ਉਹ ਜੇ ਕਿਸੇ ਨਾਲ ਕੰਸਲਟ ਕਰਦਾ ਹੈਗਾ ਤਾਂ ਉਹਦਾ ਹੱਲ ਹੋ ਸਕਦਾ ਹੈਗਾ। ਜੋ ਆਪਣੇ ਵਿੱਚ ਹੀ ਰੱਖੂਗਾ, ਅੰਦਰ ਘੁਟਣ ਹੋਈ ਜਾਊਗੀ, ਕਈ ਵਾਰੀ ਉਹ ਆਤਮ ਹੱਤਿਆ ਵੀ ਕਰ ਲੈਂਦੇ ਹੈਗੇ ਆ।
ਸਰ, ਬਹੁਤ ਕੇਸਿਸ
ਇਹਨੂੰ ਲੁਕਾਉਣਾ ਨਹੀਂ ਹੈਗਾ ਆ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਗਈ ਤਾਂ ਜਾ ਵੀ ਸਕਦੀ ਹੈਗੀ। ਪਹਿਲੀ ਗੱਲ ਤੇ ਕੋਈ ਐਡੀ ਪ੍ਰੋਬਲਮ ਹੁੰਦੀ ਨਹੀਂ ਹੈਗੀ, ਸਾਈਕੋਲੋਜੀਕਲੀ ਜ਼ਿਆਦਾ ਹੁੰਦੀ ਹੈਗੀ ਹੈ। ਜੇ ਫਿਜ਼ੀਕਲੀ ਹੋਊਗੀ ਤਾਂ ਅਸੀਂ ਉਹਦੇ ਹਿਸਾਬ ਨਾਲ ਟ੍ਰੀਟਮੈਂਟ ਦੇ ਦਿੰਦੇ ਹੈਗੇ ਆ। ਇਸ ਕਰਕੇ ਉਹਨਾਂ ਨੂੰ ਇਹ ਖਿਆਲ ਰੱਖਣਾ ਚਾਹੀਦਾ ਹੈਗਾ, ਜਿਹੜੇ ਵੀ ਅੱਜ ਕੱਲ੍ਹ ਜਿਹੜੇ ਪੇਰੈਂਟਸ ਹੈਗੇ ਆ, ਵੀ ਉਹਨਾਂ ਦੇ ਬੱਚੇ ਕੀ ਕਰ ਰਹੇ ਹੈਗੇ ਆ। ਜੇ ਉਹ ਨਹੀਂ ਦੇਖਦੇ ਹੈਗੇ ਤੇ ਉਹ ਇੱਕ ਬਹੁਤ ਵੱਡਾ ਉਹਨਾਂ ਤੇ ਨੁਕਸਾਨ ਹੋ ਸਕਦਾ ਆ।
ਕਿਤੇ ਨਾ ਕਿਤੇ ਗ੍ਰਸਤੀ ਜੀਵਨ ਨੂੰ ਇਸ 'ਚ ਬਹੁਤ ਇਫੈਕਟ ਪੈਂਦਾ ਇਸ ਚੀਜ਼ ਦਾ, ਤੇ ਉਹਦੇ ਵਾਸਤੇ ਤੁਸੀਂ ਟ੍ਰੀਟਮੈਂਟ ਪ੍ਰੋਪਰ ਕਰਦੇ ਹੋ?
ਹਾਂਜੀ, ਬਿਲਕੁਲ ਹੈਗਾ। ਪਹਿਲਾਂ ਜ਼ਮਾਨਾ ਹੁੰਦਾ ਸੀਗਾ ਵੀ ਇੱਕ ਔਲਾਦ ਪ੍ਰਾਪਤੀ ਦਾ ਹੀ ਸਾਧਨ ਸੀਗਾ।
ਬਿਲਕੁਲ ਸਰ।
ਅੱਜ ਕੱਲ੍ਹ ਜਿਹੜਾ ਹੈਗਾ ਆ ਵੀ ਬੰਦੇ ਦਾ ਐਂਟਰਟੇਨਮੈਂਟ ਦਾ ਸਭ ਤੋਂ ਬੈਸਟ ਜਿਹੜਾ ਸਾਧਨ ਹੈਗਾ, ਉਹ ਇਹੀ ਹੈਗਾ ਆ, ਇੰਟੀਮੇਸੀ ਹੈਗੀ ਆ। ਜੇ ਬੰਦਾ ਫਿਜ਼ੀਕਲੀ ਫਿੱਟ ਹੈਗਾ ਆ ਤੇ ਜੇ ਉਹਦੇ ਵਿੱਚ ਪਾਵਰ ਨਾ ਹੋਵੇ ਤਾਂ ਉਹਦਾ ਕੋਈ ਫਾਇਦਾ ਨਹੀਂ। ਮੈਨ ਤਾਂ ਤਾਂ ਹੀ ਆ ਜੇ ਮੈਨ ਪਾਵਰ ਹੋਵੇ ਨਾ। ਕਈ ਵਾਰ ਬੰਦਿਆਂ ਵਿੱਚ ਵੀਕਨੈਸ ਹੋ ਜਾਂਦੀ ਆ, ਹਰ ਇੱਕ ਦੇ ਆਉਂਦੀ ਹੈਗੀ ਆ। ਜਿਹੜੇ ਸਿਆਣੇ ਬੰਦੇ ਆ, ਉਹਨੂੰ ਕੰਟਰੋਲ ਕਰ ਲੈਂਦੇ ਹੈਗੇ ਆ। ਜਿਹੜੇ ਬੰਦੇ ਨਾ ਸਮਝ ਹੁੰਦੇ ਆ ਜਾਂ ਨਾ ਸਮਝੀ ਦੇ ਵਿੱਚ ਉਹ ਆਪਣਾ ਨੁਕਸਾਨ ਕਰ ਲੈਂਦੇ ਹੈਗੇ ਆ। ਜੇ ਤੁਹਾਨੂੰ ਲੱਗਦਾ ਹੈਗਾ ਵੀ ਆਲੇ ਦੁਆਲੇ ਜਾਂ ਕਿਸੇ ਬੰਦਿਆਂ ਨੂੰ ਵੀ ਲੱਗਦਾ, ਮੁੰਡਿਆਂ ਨੂੰ ਲੱਗਦਾ ਹੈਗਾ ਮੇਰੇ 'ਚ ਪ੍ਰੋਬਲਮ ਹੈਗੀ ਆ, ਮੈਂ ਠੀਕ ਹੋਣਾ ਆ, ਤੇ ਉਹਦੇ ਵਾਸਤੇ ਅਸੀਂ ਪ੍ਰੋਪਰ ਆਯੁਰਵੈਦਿਕ ਦਵਾਈਆਂ ਦਿੰਦੇ ਹੈਗੇ ਆ। ਅਸੀਂ ਇਸ ਤਰ੍ਹਾਂ ਦੇ ਚਵਨਪ੍ਰਾਸ਼ ਵੀ ਬਣਾਇਆ ਹੋਇਆ। ਚਵਨਪ੍ਰਾਸ਼ ਦਾ ਇਦਾਂ ਦਾ ਹੈਗਾ, ਉਹਦੇ ਵਿੱਚ 56 ਤਰ੍ਹਾਂ ਦੀਆਂ ਜੜੀਆਂ ਬੂਟੀਆਂ ਹੈਗੀਆਂ, 11 ਭਸਮਾਂ ਹੈਗੀਆਂ, 8 ਤਰ੍ਹਾਂ ਦੇ ਡਰਾਈ ਫਰੂਟ ਹੈਗੇ ਆ। ਉਹ ਚਾਹੇ ਧਾਤ ਹੋਵੇ, ਸੱਪਾਂ ਦੋਸ਼ ਹੋਵੇ, ਵੀਕਨੈਸ ਹੋਵੇ, ਉਸ ਤੇ ਬਹੁਤ ਜ਼ਿਆਦਾ ਕਾਰਗਰ ਹੈ, ਬਹੁਤ ਜ਼ਿਆਦਾ ਅਸਰ ਕਰਦਾ ਹੈਗਾ। ਜਿਸ ਤਰ੍ਹਾਂ ਸੀਜ਼ਨ ਹੈਗਾ ਆ ਠੰਡ ਦਾ, ਇਹਦੇ ਵਿੱਚ ਜੇ ਕੋਈ ਖਾ ਲੈਂਦਾ ਹੈਗਾ ਤੇ ਉਹਦੇ ਲਾਗੇ ਪ੍ਰੋਬਲਮ ਨਹੀਂ ਆਊਗੀ। ਜਿੱਦਾਂ ਜਿੱਦਾਂ ਏਜ ਵੱਧਦੀ ਆ, ਉਹਦੇ ਹਿਸਾਬ ਨਾਲ ਹੀ ਸਾਨੂੰ ਟੋਨ ਅਪ ਵੀ ਹੋਣਾ ਪੈਂਦਾ ਹੈਗਾ। ਇੱਕ ਅਵੇਅਰਨੈਸ ਦੀ ਲੋੜ ਹੈਗੀ ਆ ਬਹੁਤ ਜ਼ਿਆਦਾ। ਸਾਡੇ ਵਿੱਚ ਹੈ ਨਾ ਐਜੂਕੇਸ਼ਨ ਦੀ ਕਮੀ ਹੈਗੀ ਆ। ਜੇ ਤੁਹਾਨੂੰ ਲੱਗਦਾ ਹੈਗਾ ਵੀ ਕਿਸੇ ਵੀ, ਮੰਨ ਲਓ ਵੀ ਆਲੇ ਦੁਆਲੇ ਤੁਹਾਡੇ ਰਿਸ਼ਤੇਦਾਰੀ 'ਚ ਹੋਵੇ ਜਾਂ ਮੁੰਡਿਆਂ ਨੂੰ ਲੱਗਦਾ ਹੈਗਾ ਵੀ ਸਾਡੇ ਵਿੱਚ ਆਹ ਪ੍ਰੋਬਲਮ ਹੈਗੀ ਆ, ਕਈ ਵਾਰ ਬੰਦੇ ਨੂੰ ਨਹੀਂ ਪਤਾ ਹੁੰਦਾ, ਉਹਨੂੰ ਕੰਸਲਟ ਕਰ ਲੈਣਾ ਚਾਹੀਦਾ ਹੈਗਾ।
ਜੀ, ਤੀਆਂ ਅਸੀਂ ਔਰ ਬਹੁਤ ਸਾਰੀ ਨੌਲੇਜੇਬਲ ਗੱਲਾਂ ਸਰ ਨਾਲ ਡਿਸਕਸ ਕੀਤੀਆਂ। Weight management ਕਰਨਾ, weight ਘਟਾਉਣਾ ਜਾਂ ਵਧਾਉਣਾ, ਇਸ ਤੋਂ ਇਲਾਵਾ ਵੀ ਸਰ ਕੋਲ ਬਹੁਤ ਸਾਰੇ ਟ੍ਰੀਟਮੈਂਟ ਨੇ। ਜੇਕਰ ਤੁਹਾਨੂੰ ਵੀ ਜਾਂ ਤੁਹਾਡੇ ਆਲੇ ਦੁਆਲੇ ਵੀ ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਵੀ ਦਿੱਕਤ ਆ ਰਹੀ ਹੈ, ਤਾਂ ਬਿਨਾਂ ਝਿਜਕੇ ਤੁਹਾਡੇ ਸਕਰੀਨ ਤੇ ਇੱਕ ਨੰਬਰ ਫਲੈਸ਼ ਹੋ ਰਿਹਾ ਹੈ, ਉਸ ਤੇ ਗੱਲ ਕਰੋ ਤੇ ਆਪਣੀ ਅਪਾਇੰਟਮੈਂਟਸ ਨੇ ਸਰ ਨਾਲ ਫਿਕਸ ਕਰੋ। ਜੇਕਰ ਤੁਹਾਨੂੰ ਹੋਰ ਵੀ ਕਿਸੇ ਗੱਲ ਦਾ ਜਵਾਬ ਚਾਹੀਦਾ ਹੈ ਤੇ ਕਮੈਂਟ ਬਾਕਸ ਆਪਣੇ ਜੋ ਗੱਲਾਂ ਨੇ ਜਾਂ ਤੁਹਾਡੇ ਸਵਾਲ ਨੇ ਜ਼ਰੂਰ ਪੁੱਛਿਓ। ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਸ਼ੋਅ ਚ ਆਉਣ ਲਈ। ਤੇ ਲਾਸਟ ਵਿੱਚ ਸਾਡੇ ਦਰਸ਼ਕਾਂ ਨੂੰ ਜੋ ਤੁਹਾਨੂੰ ਦੇਖ ਰਹੇ, ਕੀ ਕਹਿਣਾ ਚਾਹੋਗੇ?
ਸਭ ਤੋਂ ਵੱਡਾ ਤਾਂ ਇਹ ਹੈਗਾ ਵੀ ਸਾਡੀ ਜਿਹੜੀ ਬਾਡੀ ਹੈਗੀ, ਇੱਕ ਬੈਂਕ ਦੀ ਤਰ੍ਹਾਂ ਹੈਗੀ ਆ। ਅਸੀਂ ਕੈਲਰੀ ਨੂੰ ਆਪਣੇ ਅੰਦਰ ਡਿਪੋਜ਼ਿਟ ਨਹੀਂ ਕਰਨਾ ਹੈਗਾ, ਅਸੀਂ ਐਗਜ਼ਿਟ ਵੀ ਕਰਨਾ ਹੈਗਾ ਆ। ਸਾਨੂੰ ਇੱਕ ਅਵੇਅਰਨੈਸ ਦੀ ਲੋੜ ਹੈਗੀ ਆ। ਸਾਨੂੰ ਡਾਈਟ ਨੂੰ ਡਿਸਪਲਿਨ ਕਰਕੇ, ਬੈਲੈਂਸ ਕਰਕੇ ਚੱਲਣਾ ਪੈਣਾ ਹੈਗਾ। ਜੇ ਅਸੀਂ ਡਾਈਟ ਨੂੰ ਡਿਸਪਲਿਨ ਤੇ ਬੈਲੈਂਸ ਕਰ ਲਾਂਗੇ ਤਾਂ ਸਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਏਗੀ।
ਬਹੁਤ ਬਹੁਤ ਧੰਨਵਾਦ sir.
Thank you, thank.